ਯਾਰ, ਮੇਰੀਆਂ ਵੀਡੀਓਜ਼ ਪਾਣੋਂ ਮੈਂ ਪਹਿਲਾਂ ਹੀ ਬਹੁਤ ਤੰਗ ਆ, ਠੀਕ ਆ? ਮੇਰੀ ਲਾਈਫ 'ਚ ਬਹੁਤ ਜ਼ਿਆਦਾ ਇਦਾਂ ਦਾ ਹੋ ਗਿਆ। ਸੋ ਪਲੀਜ਼ ਯਾਰ, ਮੇਰੀਆਂ ਵੀਡੀਓਜ਼ ਪੋਸਟਾਂ ਨਾ ਕਰ, ਮੈਂ ਬਹੁਤ ਪਰੇਸ਼ਾਨ ਆ।
ਜੀ, ਕਿੱਦਾਂ ਸਾਰੇ ਭਰਾ ਮੇਰੇ? ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ, ਮੇਰਾ Pooja sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ।
ਚੱਲ ਠੀਕ ਹੈ।
ਮੇਰੀ ਵੀਡੀਓ ਪੋਸਟ ਨਾ ਕਰ। ਮੈਂ ਪਹਿਲਾਂ ਵੀ ਵੀਡੀਓ ਪਾ ਕੇ ਤੈਨੂੰ ਕਿਹਾ ਸੀਗਾ, ਠੀਕ ਆ? ਜਿਹੜੀ ਤੂੰ ਅੱਜ ਵੀਡੀਓ ਪਾਈ ਆ, ਉਹ ਪਲੀਜ਼ ਡਿਲੀਟ ਕਰ ਦੇ। ਜਿਹੜਾ ਵੀ ਪੇਜ ਵਾਲਾ ਹੈਗਾ ਗਾਂਧੀ ਫਲੈਕਸ, ਮੇਰੀਆਂ ਵੀਡੀਓਜ਼ ਪੋਸਟ ਕਰਨੋਂ ਹਟ ਜਾ, ਠੀਕ ਹੈ? ਵੀ ਗੰਦ ਨਾ ਪਾ ਵੀਡੀਓਜ਼ 'ਚ। ਜੇ ਬਿੱਲੇ, ਮੇਰੀ ਵੀਡੀਓਜ਼ ਨਾ ਪਾ, ਠੀਕ ਆ? ਮੇਰਾ ਘਰ ਖਰਾਬ ਹੋ ਰਿਹਾ ਸਿਰਫ ਇੱਕ ਤੇਰੇ ਕਰਕੇ।
ਓ ਅੱਛਾ।
ਹਟ ਜਾ ਮੇਰੀਆਂ ਵੀਡੀਓਜ਼ ਪੋਸਟ ਕਰਨੋਂ। ਐਵੇਂ ਤੂੰ ਉਹਦੇ ਤੇ ਲਿਖ ਲਿਖ ਕੇ ਪਾਈ ਜਾਂਦਾ ਕੁਛ ਨਾ ਕੁਛ ਪੁੱਠਾ ਸਿੱਧਾ। ਮੈਂ ਐਤਕੀ ਸਿੱਧੀ ਪੁਲਿਸ ਕੰਪਲੇਂਟ ਕਰਨੀ ਆ, ਹਟ ਜਾ। ਮੈਂ ਤੈਨੂੰ ਪਹਿਲਾਂ ਵੀ ਕਿਹਾ, ਮੇਰੀਆਂ ਪੁੱਠੀਆਂ ਸਿੱਧੀਆਂ ਵੀਡੀਓ ਪੋਸਟ ਨਾ ਕਰ, ਠੀਕ ਆ? ਮੈਂ ਤੈਨੂੰ ਮੈਸੇਜਸ ਵੀ ਕੀਤੇ ਆ ਤੇ ਤੇਰੇ ਕਰਕੇ ਮੇਰਾ ਘਰ ਖਰਾਬ ਹੋਇਆ, ਸੁਣ ਗਿਆ? ਹਟ ਜਾ, ਤੈਨੂੰ ਲਾਸਟ ਵਾਰਨ ਆ, ਇਸ ਤੋਂ ਬਾਅਦ ਮੈਂ ਕੰਪਲੇਂਟ ਕਰਨੀ ਆ। ਕੋਈ ਵੀ ਸਾਡੀ ਪੁੱਠੀ ਸਿੱਧੀ ਪੋਸਟ ਵੀਡੀਓਜ਼ ਨਾ ਕਰ।
ਮੱਚਦੇ ਤੇ ਬੜੇ ਲੋਕੀ ਨੇ ਮੇਰੇ ਤੋਂ, ਪਰ ਕੁਝ ਵਿਗਾੜ ਨਹੀਂ ਸਕਦੇ।
ਰੰਡੀ, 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 ਗੰਦੀ।
ਤੇਰੇ ਪਿਆਰ ਦਾ ਚੜ੍ਹ ਗਿਆ ਰੰਗ ਮੈਨੂੰ।
अभी मैं गाली नहीं दे सकता।
नहीं, गाली नहीं देना।
अब फैमिली देखती है, वरना मैं ऐसे ऐसी गाली दूं।
ਰੋਮੀ ਦਾ ਸੁਭਾਅ ਬਾਹਲਾ ਗਰਮ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਆ ਜਿਹੜੀ ਮੈਂ ਵੀਡੀਓ ਚਲਾਉਣ ਲੱਗਾ, ਇਹਦੇ ਬਾਰੇ ਤੁਹਾਨੂੰ ਦੱਸਣ ਦੀ ਵੈਸੇ ਤੇ ਲੋੜ ਨਹੀਂ ਹੈ। ਮੱਝ ਜੀ ਹੈ ਜਿਹੜੀ ਤੋਕੜ ਜੀ ਹੈ।
ਵਧੀਆ ਮਾਹੌਲ ਹੈ, ਇਹੋ ਜਿਹੀ ਗੱਲ ਨਹੀਂ, ਇੱਕ ਨੰਬਰ 'ਤੇ ਹੈ ਮਾਹੌਲ।
ਇੱਕ ਨੰਬਰ ਤੇ ਹੈ।
ਇਹਨੇ ਯਾਰ ਭੈਣ ਚੋ ਹਰ ਚੀਜ਼ ਦਾ ਇੱਕ ਨਾ ਮਤਲਬ ਲਿਮਟ ਹੈ ਨਾ, ਸਾਰੀਆਂ ਲਿਮਟਾਂ ਕ੍ਰੋਸ ਕਰ ਚੁੱਕੇ। ਇਹਨਾਂ ਨੂੰ ਆ ਜਾ ਕੇ ਬਸ ਇੱਕ ਇੰਸਟਾਗ੍ਰਾਮ, ਸੋਸ਼ਲ ਮੀਡੀਆ ਤੋਂ ਇਲਾਵਾ ਇਹਨਾਂ ਨੂੰ ਹੋਰ ਕੁਝ ਨਹੀਂ ਲੱਭਦਾ ਸਾਲਾ ਜ਼ਿੰਦਗੀ 'ਚ। ਹੋਰ ਇਹਨਾਂ ਨੂੰ ਕਿਸੇ ਚੀਜ਼ ਨਾਲ ਕੋਈ ਲੈਣ ਦੇਣ ਨਹੀਂ, ਕੋਈ ਇੱਜ਼ਤ ਦੇ ਨਾਂ ਦੀ ਕੋਈ ਚੀਜ਼ ਹੈ ਨਹੀਂ ਇਹਨਾਂ ਦੀ ਵੈਸੇ ਵੀ। ਇੱਜ਼ਤ ਤੇ ਪਹਿਲਾਂ ਹੀ ਤੁਹਾਨੂੰ ਪਤਾ ਕਿੰਨੀ ਕੁ ਇਹਨਾਂ ਦੀ ਇਸ ਵੇਲੇ। ਤੇ ਇੱਕੋ ਹੀ ਕੰਮ ਹੈ ਇਹਨਾਂ ਨੂੰ ਬਸ ਕਿ ਪ੍ਰਮੋਸ਼ਨਾਂ ਕਿੱਦਾਂ ਕਰਨੀਆਂ, ਪੈਸਾ ਕਿੱਦਾਂ ਕਮਾਉਣਾ ਸੋਸ਼ਲ ਮੀਡੀਆ ਤੋਂ। ਆਪਣੀਆਂ ਸਾਲੀਆਂ ਇੱਜ਼ਤਾਂ ਇਹਨਾਂ ਦੀਆਂ ਕੋਈ ਨਹੀਂ ਹੈ ਤੇ ਬੇਸ਼ਰਮੀ ਦੀ ਸਾਲੀ ਸਾਰੀਆਂ ਇਹਨਾਂ ਨੇ ਮਤਲਬ ਹੱਦਾਂ ਪਾਰ ਕਰ ਛੱਡੀਆਂ ਯਾਰ। ਥੋੜੇ ਦਿਨ ਪਹਿਲਾਂ ਇਹਨੇ ਮਤਲਬ ਇੱਕ ਡਰਾਮਾ ਖੇਡਿਆ ਜੀ, ਮੇਰਾ ਇਹ ਪੇਜ ਜਿਹੜਾ ਵਾ ਹੈਕ ਹੋ ਗਿਆ ਹੈ।
ਹੈਲੋ ਗਾਇਸ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ, ਮੇਰਾ Pooja sangha ਵਾਲਾ ਜਿਹੜਾ ਪਹਿਲਾ ਅਕਾਊਂਟ ਆ, ਜਿਹੜਾ ਮੇਰਾ ਮੇਨ ਅਕਾਊਂਟ ਸੀਗਾ, ਜਿੱਤੇ 480K ਮੇਰੇ ਸੀਗੇ ਫਾਲੋਅਰਸ, ਸੋ ਮੇਰਾ ਉਹ ਅਕਾਊਂਟ ਡਿਸੇਬਲ ਹੋ ਗਿਆ ਤੇ 2-4 ਦਿਨ ਲੱਗਣਗੇ ਰਿਕਵਰ ਹੋਣ ਨੂੰ, ਆਪਣਾ ਉਹ ਅਕਾਊਂਟ ਵੀ ਵਾਪਸ ਆ ਜਾਣਾ। ਤੇ ਜਿਹੜਾ ਮੈਂ ਨਵਾਂ ਅਕਾਊਂਟ ਆਹ ਬਣਾਇਆ ਹੋਇਆ ਸੁੱਖ ਦੀ ਪੂਜਾ, ਇਹ 'ਤੇ ਸਾਰੇ ਜਾਣੇ ਮੈਨੂੰ ਫੋਲੋ ਕਰੋ।
ਕੋਈ ਇਹਦਾ ਪੇਜ ਹੈਕ ਨਹੀਂ ਹੋਇਆ, ਕੋਈ ਇਹਦਾ ਮਤਲਬ ਵੀ ਡਿਲੀਟ ਨਹੀਂ ਹੋਇਆ। ਸਭ ਡਰਾਮਾ ਕੀ ਸੀ? ਜਿਹੜਾ ਇਹਦਾ ਉਹ ਖੁਸਰਾ ਜਿਹਾ ਜਿਹੜਾ ਬੰਦਾ ਜਿਹੜਾ ਦਾ।
ਭਰਾ ਮੇਰਾ Pooja sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ।
तुम गांडू हो, ਉਹਦਾ ਪੇਜ ਚਲਾਉਣ ਵਾਸਤੇ ਇਹਨੇ ਡਰਾਮਾ ਖੇਡਿਆ, ਸਭ ਉਹ ਪੇਜ ਚਲਾਉਣ ਲਈ। ਓਏ, ਤੁਹਾਨੂੰ ਕੋਈ ਸ਼ਰਮ ਹਯਾ ਹੈਗੀ ਏ, ਨਹੀਂ ਹੈਗੀ? ਤੋਕੜੇ ਜੀਏ, ਬੁੱਢੀ ਤੂੰ ਹੋ ਚੱਲੀ ਐ ਤੇ ਤੈਨੂੰ ਸ਼ਰਮ ਅਜੇ ਤੱਕ ਨਹੀਂ ਆਣ ਡਈ। ਪਹਿਲਾਂ ਵੀ ਤੂੰ ਬਾਹਰ ਇੱਥੇ ਲੋਕਾਂ ਦੇ ਅੱਗੇ ਰੋ ਰੋ ਕੇ ਮਤਲਬ ਪੈਸੇ ਇਕੱਠੇ ਕਰ ਲਏ। ਉਹ ਚੀਜ਼ਾਂ ਤੇਰੀਆਂ ਐਂਡ ਤੱਕ ਜਾਨ ਨਹੀਂ ਛਡਾਉਣੀ, ਉਹ ਐਂਡ ਤੱਕ, ਮੜ੍ਹੀਆਂ ਤੱਕ ਤੇਰੀ ਜਾਨ ਨਹੀਂ ਛਡਾਉਣੀ ਆ ਚੀਜ਼ ਜਿਹੜੀ ਤੂੰ ਕਰ ਦਿੱਤੀ ਦੀ ਹੈ ਨਾ, ਕਿਉਂਕਿ ਇੰਨੀ ਕੁ ਨਫ਼ਰਤ ਹੁੰਦੀ ਹੈ ਨਾ ਤੁਹਾਡੀਆਂ ਬੂਥੀਆਂ ਵੇਖ ਕੇ ਸਾਲਿਓ। ਤੁਸੀਂ ਗੰਦ ਪਾਇਆ ਦਾ ਸੋਸ਼ਲ ਮੀਡੀਆ ਤੇ। ਤੇ ਤੈਨੂੰ ਇੱਕ ਮਤਲਬ ਪਤਾ ਵੀ ਹੋਣਾ ਵੀ ਕਿਸੇ ਨੇ ਸਟੋਰੀ ਪਾ ਕੇ ਤੈਨੂੰ ਇੱਕ ਵਾਰੀ ਵਾਰਨ ਕੀਤਾ ਵਾ, ਪਰ ਗੱਲ ਉਹੀ ਆ ਵੀ ਜਦੋਂ ਤੱਕ ਤੁਹਾਡੀਆਂ ਲੱਤਾਂ ਬਾਹਾਂ ਨਾ ਟੁੱਟਣ ਜਾਂ ਤੁਹਾਡਾ ਮਤਲਬ ਵੀ ਸੇਵਾ ਨਾ ਹੋਏ, ਖਾਤਰਦਾਰੀ ਨਾ ਹੋਏ ਤੁਹਾਡੀ, ਉਦੋਂ ਤੱਕ ਤੁਹਾਨੂੰ ਅਕਲ ਨਹੀਂ ਆਉਂਦੀ।
ये बड़ी अच्छी बात कही आप।
ਜਦੋਂ ਮੱਝ ਦੇ ਡਾਂਗ ਫਿਰਨੀ ਹੈ ਨਾ, ਫੇਰ ਮੱਝ ਭੱਜਦੀ ਹੈ। ਫੇਰ ਉਹੀ ਕੰਮ ਹੈ ਕਿ ਹੁਣ ਤੈਨੂੰ ਇੱਕ ਵਾਰੀ ਉਹਨੇ ਸਮਝਾਇਆ ਵਾ, ਜਿਨ੍ਹਾਂ ਨੇ ਵੀ ਇੱਕ ਵਾਰੀ ਤੈਨੂੰ ਮੈਸੇਜ ਲਾਇਆ ਦਾ ਸਟੋਰੀ ਪਾ ਕੇ, ਨਹੀਂ ਹੈ ਤਾਂ ਮੈਂ ਇੱਕ ਵਾਰੀ ਫੇਰ ਇੱਥੇ ਲਾ ਦਿੰਨਾ। ਤੈਨੂੰ ਸਟੋਰੀ ਪਾ ਕੇ ਮੈਸੇਜ ਲਾਤਾ ਦਾ ਵੀ ਇਹ ਕੰਮ ਕਰ ਦੇ ਬੰਦ, ਪਰ ਤੂੰ ਹਟਣ ਨਹੀਂ ਡਈ। ਫੇਰ ਉਹੀ ਹੈ ਵੀ ਤੁਹਾਡੀ ਸੇਵਾ ਹੋਏਗੀ, ਸਰਵਿਸ ਹੋਏਗੀ, ਫੇਰ ਤੁਸੀਂ ਰੋਣਾ ਵਾ, ਫੇਰ ਤੁਸੀਂ ਕਹਿਣਾ ਜੀ ਉਹਨਾਂ ਨੂੰ ਸਿਕਿਉਰਟੀਆਂ ਚਾਹੀਦੀਆਂ, ਫੇਰ ਤੁਹਾਨੂੰ ਸਿਕਿਉਰਟੀ ਦੀ ਲੋੜ ਪੈ ਜਾਣੀ ਹੈ। ਤੇ ਅਜੇ ਵੀ ਥੋੜਾ ਬਹੁਤਾ ਟਾਈਮ ਹੈਗਾ, ਹਟ ਜਾਓ, ਤਾਂ ਥੋੜਾ ਬਹੁਤਾ ਨਾ ਕੰਟਰੋਲ ਰੱਖੋ ਆਪਣੇ ਆਪ ਤੇ। ਹਰ ਵੇਲੇ ਸਾਲੀਆਂ ਪੇਜਾਂ ਦੀਆਂ ਪ੍ਰਮੋਸ਼ਨਾਂ, ਪੇਜਾਂ ਦੀਆਂ ਪ੍ਰਮੋਸ਼ਨਾਂ। ਚੈੱਕ ਕਰੋ ਯਾਰ, ਪ੍ਰਮੋਸ਼ਨਾਂ ਵੇਖੋ, ਇੱਕ ਵਾਰੀ।
ਜਿਹੜਾ ਵੀ ਪੇਜ ਵਾਲਾ ਹੈਗਾ ਗਾਂਧੀ ਫਲੈਕਸ, ਮੇਰੀਆਂ ਵੀਡੀਓਜ਼ ਪੋਸਟ ਕਰਨੋਂ ਹਟ ਜਾ, ਠੀਕ ਹੈ? ਵੀ ਗੰਦ ਨਾ ਪਾ ਵੀਡੀਓਜ਼ 'ਚ, ਐਵੇਂ ਹੈ ਨਾ ਫੇਕ ਵੀਡੀਓਜ਼ ਬਣਾ ਕੇ ਤੂੰ ਪਾਈ ਜਾਂਦਾ ਆ, ਤੈਨੂੰ ਪਤਾ ਕੁਛ ਹੈ ਨਹੀਂਗਾ।
ਇਹ ਮੱਝ ਜੀ ਨੂੰ ਇੰਨੀ ਸ਼ਰਮ ਨਹੀਂ ਹੈਗੀ ਵੀ ਆਪਣਾ ਬੰਦੇ ਦਾ ਪੇਜ ਚਲਾਉਣ ਵਾਸਤੇ ਜਿਹੜਾ ਉਹ ਜਿਹੜਾ ਨਾਲ ਖੁਸਰਾ ਜਿਹਾ ਵਾ।
ਮੇਰੇ ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ ਮੇਰਾ Pooja sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ।
ਉਹ ਪ੍ਰਧਾਨ, ਕਿਉਂ ਛਿੱਤਰ ਖਾਣੇ ਆ ਤੂੰ ਆ ਮੱਝ ਜੀ ਦੇ ਪਿੱਛੇ ਲੱਗ ਕੇ? ਬਹੁਤ ਵਾਰੀ ਤੈਨੂੰ ਸਮਝਾ ਲਿਆ ਵਾ, ਹਟ ਜਾ, ਹਟ ਜਾ, ਐਵੇਂ ਨਾ ਬਾਅਦ ਚੋਂ ਸਰਵਿਸ ਕਰਵਾ ਕੇ ਤੇ ਫੇਰ ਹੀ ਤੁਸੀਂ ਹਟਣਾ ਵਾ। ਬਸ ਕਰ ਜਾ ਹੁਣ, ਤੈਨੂੰ ਬਾਰ-ਬਾਰ ਨਹੀਂ ਸਮਝਾਣਾ। ਆਪ ਤੇ ਸਾਲਾ ਵਿਹਲੜ ਆ, ਬੈਠਾ ਰਹਿੰਦਾ ਬਾਹਰ ਤੇ ਕੁੱਤੇ ਖਿਡਾਉਂਦਾ ਰਹਿੰਦਾ। ਨਿਆਣੇ ਕੀ ਖਿਡਾਣੇ ਆ, ਕੁੱਤੇ ਖਿਡਾਉਂਦਾ ਰਹਿੰਦਾ ਬਸ ਉਹਦੇ ਮੱਝ ਜੀ ਦੇ। ਵੈਸੇ ਤੇ ਮੱਝ ਦੇ ਕੱਟੇ ਕੁੱਟੇ ਹੁੰਦੇ ਆ, ਕੱਟੀਆਂ ਹੁੰਦੀਆਂ, ਉਹਦੇ ਮੱਝ ਦੇ ਕੁੱਤੇ ਆ। ਉਹਨਾਂ ਨੂੰ ਖਿਡਾਉਂਦਾ ਰਹੇਗਾ ਬੈਠ ਕੇ ਮੰਜੇ ਤੇ। ਸਾਲੇ ਉੱਥੇ ਹੀ ਮੰਜੇ ਤੇ ਮਤਲਬ ਲੰਮੇ ਪਏ ਰਹਿਣਗੇ, ਉੱਥੇ ਹੀ ਸਾਲੇ ਰੋਟੀ ਖਾਈ ਜਾਂਦੇ ਆ, ਉੱਥੇ ਹੀ ਸਾਲੇ ਕੁੱਤਿਆਂ ਨੂੰ ਖਿਡਾਈ ਜਾਂਦੇ ਆ, ਉੱਥੇ ਹੀ ਕੁੱਤੇ ਵੀ ਹੱਗੀ ਜਾਂਦੇ ਆ, ਉਹੀ ਟੱਟੀ ਖਾਈ ਜਾਂਦੇ ਆ। ਕੋਈ ਇਹਨਾਂ ਨੂੰ ਭੈਣ ਚੋ ਵੇਖ ਲਓ, ਉਹਨਾਂ ਦੀ ਕੋਈ ਜ਼ਿੰਦਗੀ ਹੈ ਯਾਰ? ਇਹ ਸਾਲੇ ਡੰਗਰ ਹੀ ਨੇ ਵਾਕਈ। ਤੇ ਉਹ ਉਹਨਾਂ ਨੂੰ ਖਿਡਾਉਂਦਾ ਰਹਿੰਦਾ ਹਰ ਵੇਲੇ ਕੁੱਤਿਆਂ ਨੂੰ, ਇਹਦੇ Pooja sangha ਦੇ ਕੁੱਤਿਆਂ ਨੂੰ, ਨਿਆਣਿਆਂ ਨੂੰ ਨਹੀਂ, ਉਹ ਪਤਾ ਨਹੀਂ ਹੋਣੇ ਵੀ ਨਹੀਂ ਹੋ। ਤੇ ਰਹੀ ਗੱਲ ਹੁਣ ਕਿ ਇਹਨੇ ਵੇਖ ਲਓ ਆਪਣਾ ਬੰਦੇ ਦਾ ਪੇਜ ਚਲਾਉਣ ਵਾਸਤੇ ਆਪਣੇ ਝੂਠੀ ਲੜਾਈ ਦੱਸਤੀ ਲੋਕਾਂ ਨੂੰ ਵੀ ਸਾਡੇ ਵਿੱਚ ਰਿਸ਼ਤਾ ਖਰਾਬ ਹੋ ਗਿਆ, ਮੈਨੂੰ ਹੁਣ ਮਤਲਬ ਪਿਆਰ ਨਹੀਂ ਕਰਦਾ।
ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ, ਛੱਡ ਦੇ।
ਮੈਨੂੰ ਪਤਾ ਨਹੀਂ ਹੁਣ ਪੇਜ ਡਿਲੀਟ ਹੋ ਗਿਆ ਸ਼ਾਇਦ, ਤਾਂ ਨਹੀਂ ਕਰਦਾ ਵੀ ਇਹ ਸਾਰਾ ਕਸੂਰ ਮੇਰਾ ਨਹੀਂ ਹੈਗਾ। ਮਤਲਬ ਕਿ ਹਰ ਵਾਰੀ ਕਹਿੰਦੀ ਮੇਰਾ ਕਸੂਰ ਨਹੀਂ ਹੁੰਦਾ, ਪਤਾ ਨਹੀਂ ਅਗਲੇ ਮੇਰੇ ਨਾਲ ਇੱਦਾਂ ਕਿਉਂ ਕਰਦੇ ਆ। ਵੇਖ ਲਓ ਤੁਸੀਂ ਵੀ ਇਹਨਾਂ ਨੇ ਆਪਣੀ ਜਿਹੜੀ ਲਾਈਫ ਹੈ ਨਾ, ਪਰਸਨਲ ਲਾਈਫ, ਉਹਨੂੰ ਵੀ ਇੱਕ ਨਾਟਕ ਬਣਾ ਕੇ ਰੱਖ ਲਿਆ। ਇਹਨਾਂ ਲੋਕਾਂ ਦੀ ਆਹ ਜ਼ਿੰਦਗੀ ਹੈ ਅਸਲ ਦੇ ਵਿੱਚ। ਮੈਂ ਸੋਚਦਾ ਕਈ ਵਾਰੀ ਕਿ ਜੇ ਸੋਸ਼ਲ ਮੀਡੀਆ, ਮੰਨ ਲਓ ਇੰਸਟਾਗ੍ਰਾਮ ਬੰਦ ਹੀ ਹੋ ਜੇ, ਫੇਰ ਇਹਨਾਂ ਦਾ ਕੀ ਬਣੇਗਾ ਯਾਰ? ਇਹ ਭੈਣ ਚੋ ਕਰਨਗੇ ਕੀ ਯਾਰ? ਉੱਤੋਂ ਭੈਣ ਚੋ ਪਤਾ ਨਹੀਂ ਵੇਖ ਲਾ ਕਿੰਨਾ ਰਾਸ਼ਨ ਖਾਂਦੀ ਆ, ਪੰਜਾਂ ਬੰਦਿਆਂ ਦਾ ਰਾਸ਼ਨ ਆ, ਇਕੱਲੀ ਖਾ ਜਾਂਦੀ ਆ ਮੈਨੂੰ ਜਿੱਥੋਂ ਤੱਕ ਲੱਗਦਾ। ਤੇ ਇੱਕ ਮੈਂ ਨਾ ਕੱਲ੍ਹ ਇੱਕ ਸਟੋਰੀ ਵੇਖੀ ਆ, ਤੁਸੀਂ ਵੇਖਿਓ ਥੱਲੇ ਕੀ ਲਿਖਿਆ ਦਾ।
ਸੁਪਾਰੀ ਦੇ ਕੇ, ਇੱਕ ਮਿੱਠੀ ਦੇ ਕੇ ਨਾ ਜੀ ਛਾ ਜਿਆ ਕਰੋ, ਓ ਹਬੀ ਜੀ।
ਭੈਣ ਚੋ, ਸਹੀ ਗੱਲ ਆ, ਦੱਸਿਓ ਵੈਸੇ ਵੀ ਇਹ ਕਿੰਨਾ ਕੁ ਹੱਗਦੀ ਆ, ਕਿੰਨੇ ਕਿਲੋ ਹੱਗਦੀ ਆ, ਕਿੰਨਾ ਗੋਹਾ ਕਰਦੀ ਆ। ਤੁਸੀਂ ਵੀ ਨੋਟ ਕੀਤਾ ਹੋਏਗਾ ਵੀ ਇਹ ਥੋੜ੍ਹੇ ਦਿਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਜਦੋਂ ਦਾ ਕਾਂਡ ਹੋਇਆ ਨਾ ਆਪਣੇ ਉਹੀ ਜਿਹੜੀ ਭਾਬੀ ਹੈ ਕਮਲ ਕੌਰ, ਜਦੋਂ ਦੀ ਉਹ ਗਈ ਦੀ ਆ ਸੁਰਗਾਂ 'ਚ, ਤੇ ਉਸ ਤੋਂ ਬਾਅਦ ਵੇਖ ਲਓ ਤੁਸੀਂ ਕਿ ਇੰਸਟਾਗ੍ਰਾਮ ਤੇ ਨਾ ਹੁਣ ਵੀਡੀਓ ਦਾ ਮਤਲਬ ਉਹ ਚਾਅ ਨਹੀਂ ਰਿਹਾ, ਇੰਸਟਾਗ੍ਰਾਮ ਚਲਾਉਣ ਦਾ ਹੀ ਮਤਲਬ ਹੁਣ ਸ਼ੌਂਕ ਨਹੀਂ ਹੈਗਾ, ਬਹੁਤ ਘੱਟ ਇੰਟਰਸਟ ਮਤਲਬ ਖਤਮ ਹੋ ਗਿਆ ਹੁਣ ਇੰਸਟਾਗ੍ਰਾਮ ਚਲਾਉਣ ਦਾ, ਵੀਡੀਓ ਉੱਥੇ ਪਾਉਣ ਦਾ। ਪਹਿਲਾਂ ਦਿਨ 'ਚ ਤਿੰਨ ਤਿੰਨ ਵੀਡੀਓ, ਚਾਰ ਚਾਰ ਵੀਡੀਓ ਪਾ ਦਿੰਦੇ ਰਹੇ ਆ, ਹੁਣ ਮਤਲਬ ਵੀ ਇੱਕ ਵੀਡੀਓ ਪਾਈ ਦਾ ਕਦੀ ਕਦੀ, ਉਹ ਵੀ ਨਹੀਂ ਪਾਈ ਦਾ, ਮਤਲਬ ਦਿਲ ਹੀ ਨਹੀਂ ਕਰਦਾ ਯਾਰ, ਕਿਉਂਕਿ ਗੰਦ ਹੀ ਇੰਨਾ ਪੈ ਗਿਆ, ਮਨ ਅੱਕ ਗਿਆ ਯਾਰ ਹਰ ਵਾਰੀ ਵੇਖ ਵੇਖ ਕੇ, ਗੰਦ ਵੇਖ ਵੇਖ ਕੇ, ਇਹਨਾਂ ਲੋਕਾਂ ਦੇ ਡਰਾਮੇ ਵੇਖ ਵੇਖ ਕੇ ਸਾਲਾ। ਤੇ ਇਹਨਾਂ ਦਾ ਤੇ ਘਰ ਚੱਲਦਾ ਇਸੇ ਚੀਜ਼ ਤੋਂ, ਕਿਉਂਕਿ ਤਾਂਹੀਓ ਤੇ ਸਾਰੀ ਦਿਹਾੜੀ ਇਹ ਸੋਸ਼ਲ ਮੀਡੀਆ ਤੇ ਬੈਠੇ ਰਹਿੰਦੇ ਆ। ਤੇ ਆਪਣਾ ਦਿਲ ਤਾਂ ਨਹੀਂ ਕਰਦਾ ਕਿਉਂਕਿ ਆਪਾਂ ਇਹਦੇ ਤੇ ਡਿਪੈਂਡ ਨਹੀਂ ਹੈਗੇ, ਸੋਸ਼ਲ ਮੀਡੀਆ ਉੱਤੇ ਇਕੱਲਾ ਡਿਪੈਂਡ ਨਹੀਂ ਹੈਗੇ। ਵੇਖ ਲਓ, ਅੱਜ ਮੇਰੀ ਵੀਡੀਓ ਘੱਟੋ ਘੱਟ ਤੇ ਹਫ਼ਤੇ ਬਾਅਦ ਆਈ ਹੈ। ਤੇ ਮਤਲਬ ਇਹ ਆ ਕਿ ਬਸ ਇੱਕ ਜਸਟ ਇੱਕ ਰੱਖਿਆ ਦਾ ਵੀ ਆਪਾਂ ਬੈਠੇ ਬੈਠੇ ਹੋਈਏ ਵਿਹਲੇ ਤੇ ਇੰਸਟਾਗ੍ਰਾਮ ਚਲਾ ਲਈਦਾ, ਲੋਕਾਂ ਦੀਆਂ ਡਰਾਮੇਬਾਜ਼ੀਆਂ, ਲੋਕਾਂ ਦਾ ਮਤਲਬ ਕਰਤੂਤਾਂ ਵੇਖਦੇ ਰਹੀਦਾ ਬਹਿ ਕੇ। ਹੋਰ ਇੱਥੇ ਮਤਲਬ ਕੁਛ ਨਹੀਂ ਹੈਗਾ ਕਿ ਇੱਥੇ ਕਿਸੇ ਨੇ ਸੁਧਰਨਾ। ਜਿਨ੍ਹਾਂ ਨੇ ਸੁਧਰਨਾ ਉਹ ਸੁਧਰ ਗਏ ਆ, ਤੇ ਜਿਨ੍ਹਾਂ ਨੇ ਗੰਦ ਪਾਉਣਾ ਉਹ ਅੱਜ ਵੀ ਗੰਦ ਪਾ ਰਹੇ ਆ, ਉਹ ਪਾਈ ਜਾ ਰਹੇ ਆ। ਆਖਰ ਤੇ ਕੀ ਹੋਣਾ? ਮਨ ਅੱਕ ਜਾਣਾ ਹਾਰ ਕੇ, ਕਿੰਨਾ ਕੁ ਚਿਰ ਆਪਾਂ ਭੰਗੜਾ ਡਰਾਮਾ ਦੇਖਣਾ ਕਿਸੇ ਦਾ, ਹੈਨਾ? ਹਰ ਬੰਦੇ ਦਾ ਇੱਥੋਂ ਮਨ ਉੱਠ ਚੁੱਕਿਆ ਹੁਣ, ਘਟ ਗਿਆ, ਇੰਟਰਸਟ ਖਤਮ ਹੋ ਗਿਆ ਹੁਣ। ਜਿਹੜੇ ਇੱਥੇ ਆ ਸੋਸ਼ਲ ਮੀਡੀਆ ਤੇ ਜਿਨ੍ਹਾਂ ਦਾ ਘਰ ਹੀ ਐਸੇ ਚੀਜ਼ ਤੋਂ ਚੱਲਦਾ, ਜਿਨ੍ਹਾਂ ਨੇ ਜਨਾਨੀਆਂ ਅੱਗੇ ਕੀਤੀ ਦੀਆਂ, ਜਿਨ੍ਹਾਂ ਲੋਕਾਂ ਨੇ, ਜਿਹੜੇ ਬੰਦਿਆਂ ਨੇ ਜਨਾਨੀਆਂ ਅੱਗੇ ਕੀਤੀ ਦੀਆਂ, ਪੇਸ਼ ਕਰਦੇ ਆ ਲੋਕਾਂ ਅੱਗੇ ਵੀ ਤੁਸੀਂ ਕਰੋ ਬਸ, ਤੁਸੀਂ ਚਲਾਓ ਘਰ, ਆਪਾਂ ਨਹੀਂ ਕੁਛ ਕਰ ਸਕਦੇ, ਆਪਾਂ ਤੇ ਸਾਲੇ ਹੈਂਡੀਕੈਪਡ ਹੋ ਗਏ ਨੇ ਵੀ ਆਪਾਂ ਤੇ ਘਰ ਬਹਿਣਾ ਵਾ। ਤੇ ਤੈਨੂੰ ਖੁੱਲ੍ਹੀ ਆਜ਼ਾਦੀ ਦਿੱਤੀ ਆ, ਰੱਸੇ ਖੋਲ੍ਹ ਦਿੱਤੇ ਦੇ ਇਹਨਾਂ ਨੇ, ਸੰਗਲੀਆਂ ਖੋਲ੍ਹ ਦਿੱਤੀ ਨੇ ਇਹਨਾਂ ਦੀਆਂ, ਤੇ ਬਸ ਇਹਨਾਂ ਨੂੰ ਕਹਿ ਤਾ ਵੀ ਤੁਸੀਂ ਚਲਾਓ ਘਰ, ਤੇ ਉਹ ਲੱਗੀ ਦੀਆਂ ਪੂਰਾ ਮਤਲਬ ਉੱਥੇ ਗੰਦ ਪਾਉਣ। ਤੇ ਇਹ ਵੇਖ ਲਓ ਤੁਸੀਂ ਵੀ ਡਰਾਮੇ, ਕਦੀ ਕਿਸੇ ਪੇਜ ਦੀ ਪ੍ਰਮੋਸ਼ਨ, ਕਦੀ ਕਿਸੇ ਪੇਜ ਦੀ ਪ੍ਰਮੋਸ਼ਨ, ਹਟ ਜਾ, ਹਟ ਜਾ, ਮੇਰੀਆਂ ਵੀਡੀਓ ਪਾਉਣੋਂ ਹਟ ਜਾ, ਹੈਂ, ਹਟ ਜਾ ਮੱਝੇ, ਤੂੰ ਵੀ ਹਟ ਜਾ, ਹਟ ਜਾ, ਤੂੰ ਵੀ ਗੋਹਾ ਕਰਨੋਂ ਹਟ ਜਾ, ਤੂੰ ਵੀ ਗੰਦ ਪਾਉਣੋਂ ਹਟ ਜਾ, ਤੂੰ ਵੀ ਛੱਪੜ 'ਚ ਜਾ ਕੇ ਮਿਲਣਾ ਹਟ ਜਾ, ਮੱਝੇ ਹਟ ਜਾ।
ਤੇਰੇ ਨਾ ਸੱਟਾਂ ਬੜੀਆਂ ਵੱਜਣੀਆਂ, ਤੈਨੂੰ ਸਹੀ ਦੱਸੀਏ ਤੇ। ਵੈਸੇ ਤੈਨੂੰ ਫਰਕ ਵੀ ਨਹੀਂ ਪੈਣਾ, ਐਡਾ ਮੋਟਾ ਤੇ ਚੰਮ ਹੈ ਤੇਰਾ ਮੱਝ ਵਾਲਾ।
ਕਿਹੜਾ ਬਰੈਂਪਟਨ ਪਲਾਜ਼ਾ? ਮੈਂ ਤੈਨੂੰ ਪਹਿਲਾਂ ਵੀ ਕਿਹਾ, ਮੇਰੀਆਂ ਪੁੱਠੀਆਂ ਸਿੱਧੀਆਂ ਵੀਡੀਓ ਪੋਸਟ ਨਾ ਕਰ, ਠੀਕ ਆ? ਮੈਂ ਤੈਨੂੰ ਮੈਸੇਜਸ ਵੀ ਕੀਤੇ ਆ ਤੇ ਤੇਰੇ ਕਰਕੇ ਮੇਰਾ ਘਰ ਖਰਾਬ ਹੋਇਆ, ਸੁਣ ਗਿਆ? ਮੇਰਾ ਸਾਰਾ ਕੁਝ ਸੌਰਟ ਆਊਟ ਹੋ ਗਿਆ ਸੀਗਾ ਤੇ ਤੂੰ ਹੁਣ ਵੀਡੀਓ ਪਾਉਣੋਂ ਨਹੀਂ ਹਟ ਰਿਹਾ। ਹਟ ਜਾ, ਮੈਂ ਲਾਸਟ ਵਾਰਨ ਦੇ ਰਹੀ ਹਾਂ, ਇਹ ਤੋਂ ਬਾਅਦ ਮੈਂ ਰਿਪੋਰਟ ਕਰਦੀ ਹਾਂ, ਸਾਈਬਰ ਕ੍ਰਾਈਮ ਜਾਣਾ ਮੈਂ।
ਮੱਝੇ ਜੀਏ, ਪਹਿਲਾਂ ਇਹ ਦੱਸ, ਤੇਰੀ ਵੀਡੀਓ ਉਹਨਾਂ ਤੱਕ ਕਿੱਦਾਂ ਪਹੁੰਚੀ? ਪ੍ਰਾਈਵੇਟ ਰੱਖੋ ਆਪਣੇ ਅਕਾਊਂਟ। ਫਿਰ ਤੁਸੀਂ ਜਾਣ ਬੁੱਝ ਕੇ ਵੀਡੀਓ ਇਹੋ ਜਿਹੀਆਂ ਪਾਉਂਦੇ ਹੋ ਤੇ ਜਾਂ ਤੁਸੀਂ ਵੀਡੀਓ ਦਿੱਤੀਆਂ। ਪਰ ਸੱਚਾਈ ਇਹੋ ਹੀ ਹੈ ਕਿ ਕੋਈ ਵੀਡੀਓ ਨਹੀਂ, ਕੁਛ ਨਹੀਂ ਪਾਈ, ਐਵੇਂ ਝੂਠ ਹੀ ਮਤਲਬ ਲੋਕਾਂ ਨੂੰ ਸਸਪੈਂਸ ਵੀ ਮੇਰੀ ਵੀਡੀਓ ਉਹਨੇ ਪਾਤੀ ਆ ਤੇ ਅਗਲੇ ਦੇਖਣਗੇ ਵੀ ਪਤਾ ਨਹੀਂ ਕਿਹੜੀ ਇਹਦੀ ਵੀਡੀਓ ਪਾਤੀ ਆ, ਵੀ ਆਪਾਂ ਵੇਖਾਂਗੇ ਵੀ ਜਿਹੜੇ ਪੇਜ ਤੇ ਇਹਨੇ ਪ੍ਰਮੋਸ਼ਨ ਕੀਤੀ ਆ, ਉਹ ਪੇਜ ਖੋਲ ਕੇ ਵੇਖਣਗੇ ਵੀ ਇਹਦੀ ਕਿਹੜੀ ਵੀਡੀਓ ਆਈ ਆ, ਵੇਖੀਏ ਭਲਾ। ਆਪ ਵੀ ਬੜੀ ਤੂੰ ਕਿਤੇ ਮਤਲਬ ਵੀ ਹੈ ਨਾ ਕਿਤੇ ਮੀਆਂ ਖਲੀਫਾ, ਹੈਂ, ਵੀ ਤੇਰੀ ਵੀਡੀਓ ਮਤਲਬ ਵੇਖਣੀ ਆ ਕਿਸੇ ਨੇ। ਬਹੁਤ ਮਤਲਬ ਲੋਕਾਂ ਨੂੰ ਵੇਖਣ ਵਾਸਤੇ ਬੜਾ ਨਵਾਂ ਮਤਲਬ ਕੁਛ ਮਿਲਣਾ ਨਾ ਜ਼ਿੰਦਗੀ 'ਚ। ਹੈ ਕੀ ਇਹ ਤੇਰਾ ਵੇਖਣ ਵਾਲਾ, ਹੈਂ? ਵੇਖਣ ਵਾਲਾ ਹੈ ਕੀ ਹੈ ਤੁਹਾਡੇ ਪੱਲੇ ਨਾਲੇ? ਕੀ ਵੇਖਣਾ ਕਿਸੇ ਨੇ? ਪਤਾ ਤਾਂ ਲੱਗਦਾ ਨਹੀਂ ਪੁੱਠੀ ਸਿੱਧੀ ਕਿੱਧਰੋਂ ਆ, ਕੀ ਵੇਖਣਾ ਕਿਸੇ ਨੇ? ਜਿੱਦਾਂ ਦਾ ਢੂਆ ਹੁੰਦਾ, ਉਦਾਂ ਦਾ ਤੇਰਾ ਮੂੰਹ ਹੈ। ਵੀ ਮੂੰਹ ਵੇਖ ਲਓ, ਢੂਆ ਵੇਖ ਲਓ, ਇੱਕੋ ਹੀ ਚੀਜ਼ ਹੈ। ਭੈਣ ਦੀ ਆਉਂ ਪ੍ਰਮੋਸ਼ਨਾਂ ਕਰਨ ਦੀ, ਜਿੱਦਾਂ ਪਤਾ ਨਹੀਂ ਲੋਕਾਂ ਨੇ ਵੇਖ ਕੇ ਕਹਿਣਾ ਵੀ ਵਾਹ ਯਾਰ, ਪਤਾ ਨਹੀਂ ਕਿਹੜੀ ਵੀਡੀਓ ਉਹਦੀ ਆ ਗਈ ਆ, ਕਿਹੜੀ ਵੀਡੀਓ ਇਹੋ ਜਿਹੀ ਲੀਕ ਹੋ ਗਈ ਹੋਣੀ ਆ, ਵੇਖੀਏ ਭਲਾ ਜਾ ਕੇ। ਵੀ ਜਿੱਦਾਂ ਤੇ ਕਿਸੇ ਨੇ ਕੁਛ ਵੇਖੇ ਦਾ ਹੀ ਨਹੀਂ ਤੇ।
समझ रहे हो?
ਜਿਹੜੀ ਤੂੰ ਅੱਜ ਵੀਡੀਓ ਪਾਈ ਆ, ਉਹ ਪਲੀਜ਼ ਡਿਲੀਟ ਕਰ ਦੇ। ਮੇਰਾ ਕੋਈ ਵੀ ਇਦਾਂ ਦਾ ਹੈ ਨਹੀਂ, ਠੀਕ ਹੈ? ਤੁਹਾਡੇ ਕਰਕੇ ਮੇਰਾ ਕੰਮ ਖਰਾਬ ਹੋ ਰਿਹਾ, ਸੋ।
ਤੁਹਾਡੇ ਕਰਕੇ ਇਹਦਾ ਕੰਮ ਖਰਾਬ ਹੋਣ ਡਿਆ। ਪੇਜਾਂ ਕਰਕੇ ਤੇ ਤੇਰਾ ਕੰਮ ਚੱਲਣ ਡਿਆ, ਇਹੋ ਜਿਹੀਆਂ ਪ੍ਰਮੋਸ਼ਨਾਂ ਕਰਕੇ ਤੇ ਤੇਰਾ ਕੰਮ ਚੱਲਣ ਡਿਆ। ਔਰ ਜੇ ਉਹ ਵੀ ਬੰਦ ਕਰਤਾ ਨਾ ਲੋਕਾਂ ਨੇ ਵੀਡੀਓ ਵੂਡੀਓ ਪਾਣੀ ਜਾਂ ਤੇਰੀ ਵੀਡੀਓ ਵੇਖਣੀ, ਤੇਰਾ ਕੰਮ ਬੰਦ ਹੋ ਜਾਣਾ ਫੇਰ। ਫੇਰ ਤੁਸੀਂ ਰੋਣਾ। ਇੱਕ ਤੇ ਹੁੰਦਾ ਨਾ ਸੋਹਣੀ ਸੁਨੱਖੀ ਮੁਟਿਆਰ ਹੋਏ ਤੇ ਉਹ ਤੇ ਚੱਲ ਕੱਲ ਨੂੰ ਰੋਡ ਤੇ ਵੀ ਖਲੋ ਜਾਏਗੀ ਤੇ ਕੱਲ ਨੂੰ ਉਹਨੂੰ ਲੈ ਵੀ ਜਾਏਗਾ ਕੋਈ। ਤੈਨੂੰ ਲੈ ਕੇ ਕਿੰਨੇ ਜਾਣਾ? ਪਹਿਲਾਂ ਤੈਨੂੰ ਭੈਣ ਚੋ 10 ਕਿਲੋ ਰਾਸ਼ਨ ਖਵਾਉਣਾ ਪੈਣਾ ਤੈਨੂੰ। ਤੈਨੂੰ ਲੈ ਕੇ ਕਿਸੇ ਨੇ ਘਰ ਕੀ ਕਰਨਾ? ਮੱਝ ਨਾਲੋਂ ਵੱਧ ਤੇ ਤੇਰਾ ਖਰਚਾ ਵਾ। ਇੰਨੇ ਮੱਝ ਪੱਠੇ ਨਹੀਂ ਖਾਂਦੀ ਜਿੰਨਾ ਤੂੰ ਰਾਸ਼ਨ ਖਾ ਜਾਂਦੀ ਐ। ਤੈਨੂੰ ਖੜ ਕੇ ਕੀ ਕਰਨਾ? ਉਹ ਤੇ ਫਿਰ ਕਿੱਲੇ ਨਾਲ ਬੰਨ੍ਹ ਕੇ ਉਹਦਾ ਫਿਰ ਤਾਂ ਦੁੱਧ ਦਿੰਦੀ ਆ। ਤੇਰੇ ਤੋਂ ਕੀ ਮਿਲਣਾ? ਤੈਨੂੰ ਤਾਂ ਖਵਾਉਣਾ ਹੀ ਐ ਤੇ ਬਾਅਦ ਚ ਮਿਲਣਾ ਕੀ ਐ? ਟੱਟੀ। ਮੱਝ ਨੂੰ ਤੇ ਫਿਰ ਵੀ ਪੱਠੇ ਪਾ ਕੇ ਦੁੱਧ ਮਿਲ ਜੇਗਾ ਕੁਛ ਤੇ ਉਹਦਾ ਤੇ ਚੱਲ ਫਿਰ ਵੀ ਫਾਇਦਾ, ਤੇਰਾ ਫਾਇਦਾ ਕੀ ਐ? ਹੈਂ? ਉਸ ਤਰ੍ਹਾਂ ਹੁਣ ਵੈਸੇ ਵੀ ਇਹ ਪਤਾ ਨਹੀਂ ਚੌਥੇ ਕਿ ਪੰਜਵੇਂ ਸੂਏ ਜਿੱਦਾਂ ਮੱਝ ਹੁੰਦੀ ਆ, ਉਦਾਂ ਤੂੰ ਪੰਜਵੇਂ, ਨਹੀਂ, ਚੌਥੇ ਕਿੱਲੇ ਤੇ ਜਾਣਾ ਹੁਣ ਤੂੰ, ਤੋਕੜ ਮੱਝ।
ਬਾਕੀ ਨਾ ਮੈਂ ਇਹੋ ਹੀ ਗੱਲ ਲਾਸਟ ਤੇ ਕਹਿਣਾ ਚਾਹੁੰਦਾ ਵੀ ਇਹਨਾਂ ਲੋਕਾਂ ਨੂੰ ਹੋਰ ਕੋਈ ਕੰਮ ਨਹੀਂ ਰਹਿ ਗਿਆ ਦਾ। ਇਹ ਜਿਹੜੀ Pooja sangha ਵਾ, ਸੰਘਾ, ਸੰਘਾ ਵਾਕਈ ਇਹਦਾ ਬੜਾ ਵੱਡਾ ਸੰਘਾ ਇਹ ਜਿਹੜਾ ਸੰਘਾ, ਵੀ ਇਹਨੂੰ ਕੋਈ ਰਿਸ਼ਤੇਦਾਰੀ ਦੀ ਨਹੀਂ ਸ਼ਰਮ, ਕੋਈ ਮਹੱਲੇਦਾਰੀ ਦੀ ਨਹੀਂ ਸ਼ਰਮ। ਲਾਗੇ ਚਾਗੇ ਕੋਈ ਮਹੱਲੇ 'ਚ ਜਿੱਥੇ ਰਹਿੰਦੇ ਆ ਵੀ ਉਹੀ ਆ ਕੇ ਤੇ ਮਤਲਬ ਆ ਕੇ ਤੇ ਦੋ ਡੰਡੇ ਮਾਰ ਦਿਆ ਕਰੋ ਆ ਕੇ ਵੀ ਚੱਲ ਹਟ ਜਾ ਚੱਲ। ਹੈਂ, ਵੀ ਤੂੰ ਕੀ ਕੀ ਕਰਨ ਕੀ ਡਿਆ ਤੁਸੀਂ ਬਈ? ਕੀ ਸਮਾਜ 'ਚ ਗੰਦ ਪਾਇਆ ਦਾ ਤੁਸੀਂ? ਤੁਸੀਂ ਇੱਕ ਨਵੀਂ ਰੀਤ ਸ਼ੁਰੂ ਕਰ ਦਿੱਤੀ ਦੀ ਹੈ ਵੀ ਵਿਆਹ ਚਾਹੇ ਇੱਕ ਕਰਾਓ, ਦੋ ਕਰਾਓ, ਤਿੰਨ ਕਰਾਓ, ਚਾਰ ਕਰਾਓ, ਭਾਵੇਂ ਦਰਜਨ ਵਿਆਹ ਕਰਾ ਲਓ। ਮਤਲਬ ਕਿ ਤੁਹਾਨੂੰ ਤੇ ਸ਼ਰਮ ਹੈ ਨਹੀਂ, ਪਰ ਤੁਸੀਂ ਨਵੀਂ ਇੱਕ ਲੀਲਾ ਸ਼ੁਰੂ ਕਰ ਦਿੱਤੀ ਦੀ ਹੈ ਵੀ ਕਰੀ ਜਾਓ ਵਿਆਹ ਜੀ, ਕੋਈ ਫਰਕ ਨਹੀਂ ਪੈਂਦਾ। ਉਹ ਤੂੰ ਤੇ ਭੈਣ ਚੋ ਮੁਸਲਮਾਨਾਂ ਨਾਲ ਮਤਲਬ ਮਾੜੀ ਆ।
ਤੁਸੀਂ ਗੰਦ ਪਾ ਰੱਖਿਆ।
ਮੁਸਲਮਾਨ ਵੀ ਜਿਹੜੇ ਹੁੰਦੇ ਆ, ਉਹਦੀ ਵੀ ਕੋਈ, ਹਾਂ, ਮਤਲਬ ਕੋਈ ਉਹਨਾਂ ਦੀ ਵੀ ਕੋਈ ਜ਼ਮੀਰ ਹੁੰਦੀ ਆ, ਉਹਨਾਂ ਦਾ ਵੀ ਕੋਈ ਮਤਲਬ ਸਿਸਟਮ ਹੁੰਦਾ ਵਾ, ਕੋਈ ਰੂਲ ਹੁੰਦੇ ਹੋਣਗੇ ਵੀ ਹਾਂ ਬਈ ਠੀਕ ਆ ਚਾਰ ਪੰਜ ਵਿਆਹ। ਤੂੰ ਤੇ ਉਹਨਾਂ ਦਾ ਵੀ ਰਿਕਾਰਡ ਤੋੜਨ ਨੂੰ ਫਿਰਨ ਡਈ ਐ। ਤੂੰ ਲੋਕਾਂ ਨੂੰ ਕਹਿੰਦੀ ਪਈ ਐ ਪ੍ਰਮੋਸ਼ਨਾਂ ਕਰਨ ਵਾਲਿਆਂ ਨੂੰ ਵੀ ਹਟ ਜਾ, ਹਟ ਜਾ, ਪੇਜਾਂ ਵਾਲੇ ਹਟ ਜਾ, ਹਟ ਜਾ, ਤੂੰ ਹਟ ਜਾ, ਬਸ ਕਰ, ਬਹੁਤ ਗੰਦ ਪਾਇਆ ਦਾ ਤੂੰ। ਤੇਰੀ ਪਤਾ ਨਹੀਂ ਸ਼ਕਲ ਨਹੀਂ ਚੰਗੀ ਅਜੇ ਚੱਜ ਦੀ, ਤੇ ਤੂੰ ਪਤਾ ਨਹੀਂ ਤੇ ਕੀ ਕਰਨਾ ਸੀ। ਰੱਬ ਜਿੱਥੇ ਰੱਖਦਾ ਸਹੀ ਰੱਖਦਾ। ਚਲੋ ਸ਼ਕਲ ਨਹੀਂ ਚੱਜ ਦੀ, ਕੋਈ ਕੰਮ ਤੇ ਚੱਜ ਦੇ ਕਰ ਲੋ। ਸਮਾਜ ਦੇ ਵਿੱਚ ਤੁਸੀਂ ਗੰਦ ਪਾਇਆ ਦਾ, ਲੋਕਾਂ ਨੂੰ ਗਲਤ ਇੱਕ ਮੈਸੇਜ ਦੇ ਰਹੇ ਹੋ, ਗਲਤ ਪ੍ਰਮੋਸ਼ਨਾਂ ਕਰਦੇ ਹੋ ਤੁਸੀਂ। ਫਿਰ ਜਦੋਂ ਕਿਸੇ ਨੇ ਆ ਕੇ ਤੁਹਾਡਾ ਲਾਤਾ ਕਿਤੇ ਸੋਧਾ ਤੇ ਫਿਰ ਤੁਸੀਂ ਬਾਅਦ ਚੋਂ, ਹਾਂ, ਫਿਰ ਕੀ ਬਚਣਾ ਪਿੱਛੇ ਜਦੋਂ ਲੱਗ ਹੀ ਗਿਆ। ਤੇ ਉਹ ਤੋਂ ਪਹਿਲਾਂ ਮੈਂ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਵੀ ਹਟ ਜਾਓ, ਮਜਬੂਰ ਨਾ ਕਰੋ। ਬਾਅਦ ਚੋਂ ਤੁਹਾਡੀਆਂ ਲੱਤਾਂ ਬਾਹਾਂ ਭੰਨ ਦੇਣੀਆਂ ਜੇ ਆ ਕੇ ਕਿਸੇ ਨੇ, ਬਾਅਦ ਚੋਂ ਤੁਸੀਂ ਰੋਣਾ। ਫਿਰ ਤੁਹਾਡਾ ਬਾਅਦ ਚੋਂ ਮੰਜੇ ਤੇ ਪਏ ਪਏ ਬਾਅਦ ਚੋਂ ਕਰਦੇ ਰਹੋ ਪ੍ਰਮੋਸ਼ਨਾਂ। ਫਿਰ ਬਾਅਦ ਚੋਂ ਮੰਜੇ ਤੇ ਬਹਿ ਕੇ ਖਿਡਾ ਲਈਂ ਕੁੱਤੇ ਤੇ ਨਾਲ ਕਰ ਲਈਂ ਪ੍ਰਮੋਸ਼ਨਾਂ। ਫਿਰ ਅਜੇ ਵੀ ਟਾਈਮ ਹੈਗਾ, ਬਸ ਕਰੋ, ਗੰਦ ਨਾ ਪਾਓ ਸਮਾਜ ਦੇ ਵਿੱਚ ਹੋਰ। ਬੜਾ ਅੱਕ ਗਏ ਦੇ ਆ ਤੁਹਾਡੇ ਤੋਂ। ਤੇ ਰਿਪਲਾਈ ਦੇ ਦੀਂ, ਜੇ ਟਾਈਮ ਲੱਗੇਗਾ ਤੇ ਰਿਪਲਾਈ ਦੇ ਦੀਂ, ਤੇ ਜੇ ਦੇਂਗੀ ਤੇ ਫਿਰ ਉਸ ਤੋਂ ਬਾਅਦ ਵੇਖ ਲਈਂ, ਫਿਰ ਅੱਗੇ ਵੀ ਵੇਖ ਲਈਂ ਕੀ ਹੋਣਾ। ਸ਼ਰਮ ਨਹੀਂ ਆਉਂਦੀ ਤੁਹਾਨੂੰ ਮਾਸਾ ਵੀ? ਕਿੰਨੇ ਲੋਕੀ ਤੁਹਾਡੇ ਤੇ ਵੀਡੀਓ ਬਣਾ ਰਹੇ ਆ, ਕਿੰਨੇ ਲੋਕਾਂ ਨੇ ਤੁਹਾਡੀ ਕੁੱਤੇ ਖਾਣੀ ਕਰਤੀ। ਐਡੇ ਬੇਸ਼ਰਮ ਯਾਰ ਤੁਸੀਂ ਲੋਕ, ਇੰਨੀ ਕੁ ਮਤਲਬ ਵੀ ਤੁਹਾਡੀ ਇੱਜ਼ਤ ਹੈ ਯਾਰ। ਸਾਲਾ ਪੈਸਾ ਕੀ ਕਰੋਗੇ ਬਾਈ? ਪੈਸੇ ਕਮਾ ਕੇ ਤੁਸੀਂ ਕਰੋਗੇ ਕੀ? ਪੈਸਾ ਤੇ ਕੰਜਰਾਂ ਕੋਲ ਹੈ, ਮਤਲਬ ਕਿ ਦੱਲਿਆਂ ਕੋਲ ਹੈ। ਪੈਸੇ ਨੂੰ ਕਰੋਗੇ ਕੀ ਜੇ ਇੱਜ਼ਤ ਹੀ ਨਹੀਂ ਹੈ ਤੁਹਾਨੂੰ? ਪੈਸੇ ਤੋਂ ਉੱਤੇ ਕੁਝ ਲੱਭਦਾ ਵੀ ਹੈ ਕਿ ਨਹੀਂ? ਪੈਸਾ, ਪੈਸਾ, ਪੈਸੇ ਕਰਕੇ ਤੂੰ ਭੈਣ ਚੋ ਕਿੱਥੋਂ ਤੱਕ, ਮਤਲਬ ਵੀ ਤੀਜੇ ਚੌਥੇ ਵਿਆਹ ਤੱਕ ਪਹੁੰਚ ਗਈ ਆ। ਪੈਸੇ ਖਾ ਖਾ ਕੇ ਤੇਰਾ ਭੈਣ ਚੋ ਏਡਾ ਢਿੱਡ ਕੱਢਿਆ ਦਾ ਤੂੰ ਖੂਹ ਜਿੱਡਾ, ਤੇਰਾ ਰੱਜ ਹੀ ਨਹੀਂ ਹੁੰਦਾ ਯਾਰ। ਅਜੇ ਮੱਝ ਵੀ ਮਤਲਬ ਪੱਠੇ ਖਾ ਕੇ ਹਾਰ ਕੇ ਆ ਰੱਜ ਜਾਂਦੀ ਹੈ ਤੇ ਰੁਕ ਜਾਂਦੀ ਹੈ, ਤੇਰਾ ਰੱਜ ਹੀ ਨਹੀਂ ਹੋਣ ਡਿਆ। ਪਤਾ ਨਹੀਂ ਕਿੰਨੇ ਕੁ ਪੈਸੇ ਤੇ ਕਿੰਨੇ ਕੁ ਬੰਦੇ ਖਾਣੇ ਆ ਤੂੰ। ਬਸ ਕਰ ਜਾ, ਕੋਈ ਸ਼ਰਮ ਨੂੰ ਹੱਥ ਮਾਰ ਲਾ। ਤੂੰ ਆਪਣੇ ਆਪ ਨੂੰ ਸੋਚਦੀ ਆ ਪਤਾ ਨਹੀਂ ਪੰਜਾਬ ਦੀ ਬਿਊਟੀ ਤੂੰ ਹੀ ਹੈ ਰੇ। ਭੈਣ ਚੋ ਰਾਸ਼ਨ ਦੀ ਦੁਸ਼ਮਣ। ਜਾ, ਜਾ ਕੇ ਆਂਗਣਵਾੜੀ 'ਚ ਲੱਗ ਜਾ, ਜਾ ਕੇ ਉੱਥੇ ਦਲੀਆ ਦੁਲੀਆ ਪਿਆ ਹੁੰਦਾ ਪੁਰਾਣਾ ਜਿਹੜਾ ਉੱਥੇ ਸੁੱਟ ਦਿੰਦੇ, ਖਾ ਲਿਆ ਕਰ ਤੂੰ ਜਾ ਕੇ।
ਮੱਚਦੇ ਤੇ ਬੜੇ ਲੋਕੀ ਨੇ ਮੇਰੇ ਤੋਂ। ਆਏ ਓਏ। ਪਰ ਕੁਝ ਵਿਗਾੜ ਨਹੀਂ ਸਕਦੇ।
ਆਹ ਵੇਖ ਲਓ ਭੈਣ ਚੋ ਨੱਚਣ ਵਾਲੀ। ਐ ਮੱਚਦੇ ਤੇ ਬੜੇ ਆ ਮੇਰੇ ਤੋਂ, ਪਰ ਕੁਛ ਵਿਗਾੜ ਨਹੀਂ ਸਕਦੇ। ਵਿਗਾੜਨਾ ਕੀ ਹੈ ਤੁਹਾਡਾ? ਮਾਂ ਪਿਓ ਨੇ ਤੁਹਾਨੂੰ ਕੱਢਿਆ ਘਰੋਂ, ਤੁਸੀਂ ਆਪਣੇ ਆਪ 'ਚ ਹੀ ਬਸ ਗੰਦ ਪਾਇਆ ਦਾ ਵੀ ਪਤਾ ਨਹੀਂ ਤੁਹਾਡੀ ਕੋਈ ਚਾਰ ਫੋਲੋਇੰਗ, ਚਾਰ ਬੰਦੇ ਤੁਹਾਨੂੰ ਫੋਲੋ ਕੀ ਕਰਦੇ ਆ, ਤੁਹਾਡਾ ਮਤਲਬ ਦਿਮਾਗ ਹੀ ਖਰਾਬ ਹੋਇਆ ਦਾ। ਤੁਹਾਨੂੰ ਮਤਲਬ ਕਿ ਥੋੜੇ ਕੁ ਵਿਊ ਕੀ ਆ ਜਾਂਦੇ, ਤੁਹਾਨੂੰ ਲੱਗਦਾ ਵੀ ਲੈ ਸਾਡੀ ਤੇ ਦੁਨੀਆ ਹੀ ਆ ਇੰਸਟਾਗ੍ਰਾਮ ਹੈ। ਜਿਹੜੇ ਤੁਹਾਨੂੰ ਵਿੱਚ ਕਮੈਂਟ ਭੇਜ ਦਿੰਦੇ ਆ, ਉਹੋ ਜਿਹੇ ਦੱਲੇ ਉਹ ਨੇ ਜਿਹੜੇ ਤੁਹਾਨੂੰ ਲਵ you, love you ਕਰੀ ਜਾਂਦੇ ਆ, ਅੱਗ ਭੇਜੀ ਜਾਂਦੇ ਆ, ਤੇ ਤੁਹਾਨੂੰ ਉਹ ਕਮੈਂਟ ਪੜ੍ਹ ਪੜ੍ਹ ਕੇ ਲੱਗੀ ਜਾਂਦਾ ਵੀ ਲੈ ਇੱਥੇ ਤੇ ਮੈਨੂੰ ਦੁਨੀਆ ਹੀ ਬੜੀ ਪਿਆਰ ਕਰਨ ਵਾਲੀ ਬੈਠੀ ਹੈ। ਜੋ ਭੈਣ ਚੋ ਉੱਥੇ ਤਪੜੀਆਂ ਤੁਪੜੀਆਂ ਜਿੰਨੀਆਂ ਸਾਲਾ ਇੱਥੇ ਗੰਦ ਪਾਇਆ ਦਾ ਯਾਰ ਸੋਸ਼ਲ ਮੀਡੀਆ ਤੇ, ਭੈਣ ਚੋ ਉਹਨਾਂ ਨੂੰ ਕੋਈ ਸ਼ਰਮ ਨਹੀਂ ਆ। ਪਿੰਡਾਂ ਚੋਂ ਆ ਜਾਂਦੀਆਂ ਵਾ ਇੱਥੇ, ਚੰਡੀਗੜ੍ਹ ਆ ਗਈਆਂ, ਮੋਹਾਲੀ ਆ ਗਈਆਂ, ਸੁਹਾਣੇ ਆ ਜਾਂਦੀਆਂ, ਇੱਥੇ ਮਤਲਬ ਕਮਰੇ ਬਣੇ ਦੇ ਆ, ਨਾ ਕੋਈ ਪੁੱਛਦਾ ਵਾ, ਨਾ ਕੋਈ ਗਿੱਛਦਾ ਵਾ, ਉੱਥੇ ਆ ਕੇ ਕਿਰਾਏ ਤੇ ਕਮਰਾ ਲੈ ਕੇ ਉੱਥੇ ਬਸ ਰਹੀ ਜਾਂਦੇ ਆ।
ਜੀ, ਤੁਸੀਂ ਗੰਦ ਪਾ ਰੱਖਿਆ।
ਨਾ ਇਹਨਾਂ ਨੂੰ ਮਤਲਬ ਕੋਈ ਰਿਸ਼ਤੇਦਾਰੀ ਦੀ ਸ਼ਰਮ ਹੈ, ਨਾ ਇਹਨਾਂ ਨੂੰ ਕੋਈ ਸਮਾਜ ਦੇ ਵਿੱਚ ਜਾਣ ਦਾ। ਆ ਜਾ ਕੇ ਬਸ ਇਹਨਾਂ ਨੂੰ ਕੌਣ ਜਾਣਦਾ? ਇੰਸਟਾਗ੍ਰਾਮ ਤੇ ਜਿਹੜੇ ਇਹਨਾਂ ਨੂੰ ਫੋਲੋ ਕਰਨ ਵਾਲੇ, ਬਸ ਉਹੀ ਇਹਨਾਂ ਨੂੰ ਜਾਣਦੇ ਆ, ਉਹ ਵੀ ਇਹੋ ਜਾਣਦੇ ਵੀ ਇਹ ਸਾਲੇ ਦੱਲੇ ਆ। ਇੱਕ ਤੇ ਆ ਜਿਹੜੇ ਭੈਣ ਚੋ ਉੱਥੇ ਸੁਹਾਣੇ ਸਾਈਡ ਹੈ, ਜਿੱਥੇ ਕਮਰੇ ਦਿੰਦੇ ਆ, ਉਹਨਾਂ ਨੇ ਵੀ ਭੈਣ ਚੋ ਸ਼ਰਮ ਲਾਹੀ ਦੀ ਆ ਵੀ ਉਹ ਵੀ ਸਾਲਾ ਇਦਾਂ ਦਾ, ਉਹਨਾਂ ਨੂੰ ਵੀ ਪੈਸੇ ਦਾ ਨਾ ਸਵਾਦ ਪਿਆ ਦਾ ਲੋਕਾਂ ਨੂੰ ਕਿ ਭੈਣ ਚੋ ਕਿਸੇ ਨੂੰ ਵੀ ਕਮਰਾ ਦੇ ਦਿੰਦੇ ਆ। ਕੋਈ ਉਹਨਾਂ ਨੇ ਐ ਨਹੀਂ ਕਿ ਪੁਲਿਸ ਵੈਰੀਫਿਕੇਸ਼ਨ ਕਰਵਾਣੀ ਆ ਜਾਂ ਮਤਲਬ ਵੀ ਉਹਨਾਂ ਦਾ ਆਧਾਰ ਕਾਰਡ ਦੋਨਾਂ ਦਾ ਲੈਣਾ ਹੈ, ਜਾਂ ਉਹਨਾਂ ਨੂੰ ਪੁੱਛਣਾ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਉਹਨਾਂ ਦੀ ਕਰਾਓ ਯਾਰ, PCC ਕਰਾਓ, ਕਿੱਥੋਂ ਦੇ ਆਏ ਆ, ਕਿੱਥੋਂ ਦੇ ਕੀ ਕਰਕੇ ਆਏ ਆ, ਪਿੱਛੋਂ ਕਿੱਦਾਂ ਰਹਿ ਰਹੇ ਆ, ਕੌਣ ਨੇ ਆ, <coughs> ਸੌਰੀ, ਵੀ ਤੁਸੀਂ ਉਹਦੇ ਬਾਰੇ ਪੁੱਛੋ ਤੇ ਸਹੀ। ਭੈਣ ਚੋ ਵੇਖਣਾ ਵੀ ਹਾਂ ਬਈ ਠੀਕ ਹੈ, 6-7 ਹਜ਼ਾਰ ਰੁਪਇਆ ਕਿਰਾਇਆ ਦਾ ਮਤਲਬ ਮਿਲਣ ਲੱਗਾ, ਲਿਆਓ ਜੀ, ਰਹੀ ਚਲੋ। ਇਹ ਉੱਥੇ ਭੈਣ ਚੋ ਕੀ ਕਰਨਗੇ ਕਮਰੇ 'ਚ? ਤੁਹਾਨੂੰ ਪਤਾ ਹੀ ਅੱਜ ਦੀ ਡੇਟ 'ਚ ਇਹੋ ਜਿਹਾ ਸਿਸਟਮ ਹੋ ਗਿਆ ਦਾ, ਜਿੱਦਾਂ ਬਾਹਰਲੇ ਦੇਸ਼ਾਂ 'ਚ ਹੁੰਦਾ ਸੀ ਪਹਿਲਾਂ, ਵੀ ਨਾਲ ਦੇ ਕਮਰੇ 'ਚ ਕੌਣ ਰਹਿਣ ਡਿਆ ਕੋਈ ਮਤਲਬ ਨਹੀਂ ਹੈ, ਨਾਲ ਦੇ ਕਮਰੇ 'ਚ ਕੌਣ ਕੀ ਕਰਨ ਡਿਆ ਕੋਈ ਮਤਲਬ ਨਹੀਂ ਹੈ, ਕੋਈ ਕਦੋਂ ਆ ਰਿਹਾ, ਕਦੋਂ ਜਾ ਰਿਹਾ, ਕੋਈ ਉੱਥੇ ਮਤਲਬ ਇਹ ਨਹੀਂ ਕਿ ਗੇਟ ਨੂੰ ਤਾਲਾ ਲੱਗ ਜਾਂਦਾ ਨਾ। ਭਾਵੇਂ ਰਾਤੀ ਤੁਸੀਂ 9 ਵਜੇ ਆਓ, ਭਾਵੇਂ 12 ਵਜੇ ਆਓ, ਭਾਵੇਂ ਸਵੇਰੇ 2 ਵਜੇ ਆਓ, ਭਾਵੇਂ ਜਦੋਂ ਮਰਜ਼ੀ ਆ ਜਾਓ। ਇਹ ਵੀ ਨਹੀਂ ਵੀ ਮਤਲਬ ਵੀ ਤੁਸੀਂ ਆ ਰਹੇ ਹੋ, ਭਾਵੇਂ ਕੁੜੀਆਂ ਨਾਲ ਲੈ ਕੇ ਆਓ, ਮੁੰਡੇ ਨਾਲ ਲੈ ਕੇ ਆਓ। ਇਹ ਸਿਸਟਮ ਇੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ, ਚੰਡੀਗੜ੍ਹ ਤੇ ਖੈਰ ਨਹੀਂ ਹੈ, ਪਰ ਮੋਹਾਲੀ ਦੇ ਵਿੱਚ ਜਿੰਨਾ ਗੰਦ ਪਿਆ ਦਾ ਨਾ, ਸੁਹਾਣੇ ਵਾਲੀ ਸਾਈਡ, ਮਟੌਰ ਵਾਲੀ ਸਾਈਡ ਤੇ ਆ, ਜਾਂ ਇੱਧਰ ਮਤਲਬ ਜਿਹੜੇ ਹੈਗੇ ਇਹੋ ਜਿਹੀਆਂ ਕਲੋਨੀਆਂ, ਮਤਲਬ ਇੰਨਾ ਗੰਦ ਪਿਆ ਦਾ ਨਾ ਯਾਰ ਕਿ ਮਤਲਬ ਮਾਂ ਪਿਓ ਨੂੰ ਇਹ ਵੀ ਨਹੀਂ ਪਤਾ ਵੀ ਤੁਹਾਡੀਆਂ ਧੀਆਂ ਉੱਥੇ ਕਰਨ ਕੀ ਡਈਆਂ ਵਾ। ਉਹ ਘਰੋਂ ਕਹਿ ਕੇ ਆ ਜਾਂਦੀਆਂ ਪਿੰਡਾਂ ਚੋਂ ਜਿਹੜੀਆਂ ਆਈ ਦੀਆਂ ਵੀ ਆਪਾਂ ਇੱਥੇ ਕੰਮ ਕਰਨ ਚੱਲੀਆਂ, ਉੱਥੇ ਆਪਾਂ ਕੰਮ ਕਰਦੀਆਂ। ਕੰਮ ਕੀ ਕਰਦੀਆਂ ਨੇ? ਸਿਕਿਉਰਿਟੀ ਗਾਰਡ 'ਚ ਲੱਗੀ ਦੀਆਂ ਕੁਛ। ਜ਼ਿਆਦਾਤਰ ਮੈਂ ਵੇਖਦਾ ਨਾ ਵੀ ਕੁੜੀਆਂ ਸਿਕਿਉਰਿਟੀ ਗਾਰਡ 'ਚ ਲੱਗੀ ਦੀਆਂ, ਵੀ ਇਹਨਾਂ ਨੂੰ ਤਨਖਾਹ ਕਿੰਨੀ ਮਿਲਦੀ ਹੋਏਗੀ? 10-12 ਹਜ਼ਾਰ ਰੁਪਏ। ਤੇ 10-12 ਹਜ਼ਾਰ ਰੁਪਏ 'ਚ ਵਰਦੀ ਜਿਹੀ ਪਾ ਕੇ ਬੜੀਆਂ ਖੁਸ਼ ਹੁੰਦੀਆਂ ਵੀ ਆਪਾਂ ਮਤਲਬ ਕਿ ਸਿਕਿਉਰਿਟੀ ਗਾਰਡ ਕਰ ਰਹੀਆਂ ਕੰਮ। ਘਰੋਂ ਕੰਮ ਕਰਨ ਤੋਂ ਬਚਣ ਦੇ ਚੱਕਰ 'ਚ ਵੀ ਸਾਨੂੰ ਘਰ ਕੰਮ ਨਾ ਕਰਨਾ ਪਏ, ਵੀ ਸਾਨੂੰ ਘਰ ਮਤਲਬ ਵੀ ਨਜ਼ਰ ਰੱਖਦੇ ਆ ਮਾਂ ਪਿਓ, ਸਾਨੂੰ ਰੋਕਾ ਟੋਕੀ ਕਰਦੇ ਆ। ਯਾਰ ਨੂੰ ਨਹੀਂ ਮਿਲਿਆ ਜਾਂਦਾ, ਬਾਜ਼ਾਰ ਜਾਈਏ ਤਾਂ ਪਿਓ ਪੁੱਛਦਾ, ਮਾਂ ਪੁੱਛਦੀ ਐ ਵੀ ਕਿੱਥੇ ਚੱਲੀ ਐ। ਸਹੇਲੀ ਦਾ ਬਹਾਨਾ ਲਾ ਕੇ ਜਾਂਦੀ ਆ, ਫੇਰ ਮੈਨੂੰ ਆਣਾ ਪੈਂਦਾ, ਟਾਈਮ ਨਹੀਂ ਲੱਗਦਾ ਮਿਲਣ ਦਾ ਜ਼ਿਆਦਾ। ਫਿਰ ਮੈਂ ਕਿਤੇ ਫਿਲਮ ਨਹੀਂ ਵੇਖਣ ਜਾ ਸਕਦੀ ਸਿਨੇਮੇ 'ਚ, ਫਿਰ ਮੈਂ ਕਿਤੇ ਮਾਲ 'ਚ ਨਹੀਂ ਘੁੰਮ ਸਕਦੀ, ਫਿਰ ਮੈਂ ਕਿਤੇ ਸੇਲ 'ਚ ਨਹੀਂ ਜਾ ਸਕਦੀ, 100 ਦੀਆਂ ਦੋ ਇੱਕ ਪਾ ਇੱਕ ਧੋ ਜਿੱਥੇ, ਉਹ ਸੇਲਾਂ 'ਚ ਨਹੀਂ ਜਾ ਸਕਦੀ ਮੈਂ। ਇਹ ਚੀਜ਼ਾਂ ਦੀ ਜਿਹੜੀ ਆਜ਼ਾਦੀ, ਘਰ 'ਚ ਝਾੜੂ ਪੋਚਾ ਲਾਣਾ ਪੈਣਾ, ਰੋਟੀ ਪਕਾਣੀ ਪੈਣੀ ਹੈ ਮਾਂ ਪਿਓ ਦੀ, ਭਰਾ ਦੀ, ਹੋਰ ਵੀ, ਇਹ ਸਾਰਿਆਂ ਕੰਮਾਂ ਤੋਂ ਬਚਣ ਵਾਸਤੇ ਆ ਜਾਂਦੀਆਂ ਮੂੰਹ ਚੁੱਕ ਕੇ ਮੋਹਾਲੀ 'ਚ। ਇੱਥੇ ਆ ਕੇ ਕਿਰਾਏ ਤੇ ਰਹਿੰਦੀਆਂ। ਇੱਕ ਤੇ ਮਤਲਬ ਉਹੀ ਹੈ ਨਾ ਵੀ ਇੱਕ ਮੱਛੀ ਗੰਦੀ ਹੁੰਦੀ ਹੈ ਤਲਾਅ ਦੇ ਵਿੱਚ, ਤੇ ਹੋਰ ਵੀ ਮੱਛੀਆਂ ਜਿਹੜੀਆਂ ਗੰਦੀਆਂ ਹੋ ਜਾਂਦੀਆਂ ਨਾਲ ਕਰ ਦਿੰਦੀਆਂ। ਇਹ ਫਿਰ ਆਪਣੇ ਨਾਲ ਆਪੇ ਤੇ ਆਂਦੀਆਂ ਆਂਦੀਆਂ, ਇੱਥੇ ਗੰਦ ਪਾਉਂਦੀਆਂ, ਕਲੱਬਾਂ 'ਚ ਜਾਂਦੀਆਂ, ਮਜ਼ੇ ਲੈਂਦੀਆਂ, ਰਾਤ ਨੂੰ ਮਤਲਬ 2-2 ਵਜੇ ਆਂਦੀਆਂ, ਦਾਰੂ ਵੀ ਪੀਂਦੀਆਂ ਫਿਰ, ਹੈਂ, ਸਿਗਰਟਾਂ ਵੀ ਪੀਂਦੀਆਂ ਫਿਰ। ਫਿਰ ਇਹ ਕੀ ਕਰਦੀਆਂ, ਆਪਣੇ ਪਿੰਡ 'ਚ ਫੋਨ ਕਰਦੀਆਂ ਪਿੱਛੇ ਆਪਣੀ ਸਹੇਲੀ ਨੂੰ ਵੀ, ਜਿਹੜੀਆਂ ਇਹਦੀਆਂ ਸਹੇਲੀਆਂ ਸੀ ਨਾਲ, ਉਹ ਵੀ ਇਹਨਾਂ ਨੂੰ ਕਹਿੰਦੀਆਂ ਸੀ ਵੀ ਸਾਨੂੰ ਵੀ ਦੀਦੀ ਦੱਸੋ, ਆਪਾਂ ਵੀ ਆਣਾ। ਫਿਰ ਇਹ ਉਹਨਾਂ ਨੂੰ ਵੀ ਬੁਲਾਉਂਦੀਆਂ। ਆਪ ਤੇ ਭੈਣ ਚੋ ਉਜੜੀ ਦੀਆਂ ਹੀ ਆ, ਉਹਨਾਂ ਨੂੰ ਵੀ ਉਜਾੜਿਆ ਇਹਨਾਂ ਨਾਲ। ਪਿੰਡਾਂ 'ਚੋਂ ਆ ਜਿਹੜੀਆਂ ਚੰਡੀਗੜ੍ਹ 'ਚ ਕੁੜੀਆਂ ਰਹਿਣ ਵਾਲੀਆਂ ਨੇ ਨਾ, ਚੰਡੀਗੜ੍ਹ ਮੋਹਾਲੀ ਦੀਆਂ ਰਹਿਣ ਵਾਲੀਆਂ ਜਿਹੜੀਆਂ ਕੁੜੀਆਂ, ਉਹ ਨਹੀਂ ਇਹ ਗੰਦ ਪਾਉਂਦੀਆਂ। ਉਹ ਇਹਨਾਂ ਨੇ ਇਹ ਅੱਜ ਤੋਂ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਹੀ ਵੇਖ ਲਿਆ ਦਾ ਸਭ ਕੁਛ ਇੱਥੇ ਵੀ ਇਹ ਕੀ ਚੀਜ਼ ਹੈ ਇੱਥੇ। ਇਹ ਮਾਲ ਹੋ ਗਏ, ਕਲੱਬ ਹੋ ਗਏ ਆ, ਇਹ ਸਭ ਕੁਛ ਇਹਨਾਂ ਨੇ ਪਹਿਲਾਂ ਹੀ ਵੇਖ ਲਿਆ ਦਾ ਇੱਥੋਂ ਦੇ ਲੋਕਾਂ ਨੇ। ਗੰਦ ਕਿਹਨਾਂ ਨੇ ਪਾਇਆ ਦਾ? ਪਿੰਡਾਂ ਦੀਆਂ ਕੁੜੀਆਂ ਨੇ, ਹਿਮਾਚਲ ਦੀਆਂ ਕੁੜੀਆਂ ਨੇ। ਇੱਥੋਂ ਆ ਜਾਂਦੀਆਂ ਵਾ, ਨਿੱਕੀਆਂ ਨਿੱਕੀਆਂ ਕੁੜੀਆਂ ਨੇ ਅਜੇ, ਮਤਲਬ ਇਹਨਾਂ ਦੀ ਉਮਰ ਕਿੰਨੀ ਹੈ? 14-15 ਸਾਲ। ਮੈਂ ਕਈ ਵਾਰ ਕੁੜੀਆਂ ਨੂੰ ਉੱਥੇ ਫੜਿਆ ਵਾ, ਸਿਗਰਟਾਂ ਪੀ ਰਹੀਆਂ ਸ਼ਰੇਆਮ ਪਬਲਿਕ ਪਲੇਸ ਦੇ ਉੱਤੇ ਖਲੋ ਕੇ। ਮੈਂ ਖੈਰ ਉਹ ਵੀਡੀਓ ਨਹੀਂ ਪਾਉਂਦਾ ਹੁੰਦਾ ਜ਼ਿਆਦਾ, ਜਦੋਂ ਫਿਰ ਜਲੂਸ, ਜਦੋਂ ਗਾਲ ਮਾਲ ਹੋ ਜੇ, ਉਹ ਮੈਂ ਨਹੀਂ ਪਾਉਂਦਾ ਹੁੰਦਾ। ਪਰ ਜਿੰਨੀ ਕੁ ਮੈਂ, ਤੁਹਾਨੂੰ ਪਤਾ ਹੀ ਆ ਵੀ ਮੈਂ ਓਨੀ ਕੁ ਪਾ ਹੀ ਦਿੰਦਾ ਨਾ ਫਿਰ ਵੀ, ਵੀ ਜਿਹਦੇ ਵਿੱਚ ਪਤਾ ਲੱਗ ਜੇ ਵੀ ਇਹ ਕੀ ਗੱਲ ਚੱਲਣ ਡਈ ਆ।
ਦੂਜੀ ਮੁਲਾਕਾਤ ਵੇ ਮੈਂ ਸੋਚ ਕੇ ਕਰੂੰਗੀ, ਤੂੰ ਤਾਂ ਪਹਿਲੀ ਤੇ ਸਿਆਪਾ ਪਾ ਗਿਆ।
ਹੋ ਗਿਆ ਕੰਮ? ਠੰਡ ਪੈ ਗਈ ਐ? ਓ ਦੱਲਿਆ, ਮੇਰੀ ਇੱਕ ਗੱਲ ਸੁਣ, ਇਹ ਤੇਰੀ ਜਨਾਨੀ ਐ, ਜਿਹੋ ਜਿਹੀ ਵੀ ਹੈਗੀ ਐ, ਤੇਰੀ ਜਨਾਨੀ ਐ। ਹੁਣ ਸਾਨੂੰ ਤਾਂ ਨਹੀਂ ਇਹਦੇ ਬਾਰੇ ਪਤਾ ਸੀ। ਹੁਣ ਤੂੰ ਆਪਣੀ ਜਨਾਨੀ ਦੀ ਕੀ ਛਵੀ ਬਣਾਈ ਐ? ਤੂੰ ਆਪਣੀ ਜਨਾਨੀ ਦੀ ਇੱਥੇ ਕੀ ਇਮੇਜ ਬਣਾਈ ਐ? ਇਹ ਤੇਰੀ ਜਨਾਨੀ ਐ, ਤੂੰ ਲੋਕਾਂ ਨੂੰ ਪੇਸ਼ ਕਰਨ ਡਿਆ। ਕੀ ਦੱਸਣਾ ਚਾਹੁੰਦਾ ਵਾਂ ਵੀ ਮੈਂ ਮਤਲਬ ਵੀ ਹਾਂ ਬਈ ਕੰਮ ਹੋ ਗਿਆ ਤੇ ਠੰਡ ਪੈ ਗਈ ਐ ਬਸ, ਤੇ ਵੀਡੀਓ ਬਣਾ ਲਓ ਹੁਣ।
ਇੱਥੇ ਇਹੋ ਜਿਹੇ ਦੱਲੇ ਨੇ ਜਿਨ੍ਹਾਂ ਨੂੰ ਸਾਲੀ ਇੰਨੀ ਸ਼ਰਮ ਨਹੀਂ ਆ ਵੀ ਤੇਰੀ ਆਪ ਦੀ ਜਨਾਨੀ ਆ ਸਾਲਿਆ, ਤੂੰ ਆਪ ਆਪਣੀ ਜਨਾਨੀ ਪੇਸ਼ ਕਰਨ ਡਿਆ ਲੋਕਾਂ ਅੱਗੇ ਵੀਡੀਓ ਬਣਾ ਕੇ। ਕੀ ਸਾਬਤ ਕਰਨਾ ਚਾਹੁੰਨਾ ਵੀ ਇਹ ਚੀਜ਼ ਕਦੀ ਕਿਸੇ ਨੇ ਕੀਤੀ ਨਹੀਂ ਜਾਂ ਕਦੀ ਕਿਸੇ ਨੇ ਵੇਖੀ ਨਹੀਂ? ਤੇਰੇ ਵਰਗੇ ਬੰਦੇ ਬਾਅਦ ਚੋਂ ਕੋਰਟਾਂ ਦੇ ਵਿੱਚ ਬਾਅਦ ਚੋਂ ਨਾ ਹੱਥ ਜੋੜ ਕੇ ਤੁਸੀਂ ਜਾਨ ਛਡਾਉਂਦੇ ਹੁੰਦੇ ਓ ਪੈਸੇ ਦੇ ਦੇ ਕੇ ਤੇ ਤਰਲੇ ਮਾਰਦੇ ਹੁੰਦੇ ਬਾਅਦ ਚੋਂ ਵੀ ਯਾਰ ਮੇਰਾ ਕੇਸ ਮੁਕਾ ਦਿਓ, ਮੇਰੇ ਹੱਲ ਕਰ ਦਿਓ, ਮੇਰਾ ਨਾ ਮੇਰੀ ਜਾਨ ਛਡਾ ਦਿਓ ਇਹ ਜਨਾਨੀ ਤੋਂ। ਤੇ ਜਿਹੜੀ ਤੇਰੀ ਜਨਾਨੀ ਆ ਨਾ, ਜਨਾਨੀ ਤੇ ਸ਼ਕਲ ਵੇਖ ਕੇ ਬੰਦਾ ਦੱਸ ਦਿੰਦਾ ਵੀ ਇਹ ਜਨਾਨੀ ਦੀ ਸ਼ਕਲ ਤੋਂ ਪਤਾ ਲੱਗ ਜਾਂਦਾ ਆ ਵੀ ਇਹ ਕਿੱਦਾਂ ਦੀ ਜਨਾਨੀ ਹੋ ਸਕਦੀ ਆ। ਆਹ ਜਿਹੜਾ ਗੋਰਾ ਰੰਗ ਕੱਢਿਆ ਦਾ ਨਾ, ਮੂੰਹ ਕੱਢਿਆ ਦਾ ਨੇ, ਇਹ ਸਭ ਪਤਾ ਲੱਗਣ ਡਿਆ ਵੀ ਸ਼ਕਲੋਂ ਹੀ ਗੋਰੀ ਆ, ਬਾਕੀ ਸਭ ਕਾਲਾ ਹੀ ਆ।
ਤੇਰੇ ਪਿਆਰ ਦਾ ਚੜ੍ਹ ਗਿਆ ਰੰਗ ਮੈਨੂੰ।
ਵਾਹ ਯਾਰ, ਵਾਹ, ਕਿਆ ਮਜ਼ਾ ਲਿਆਤਾ ਯਾਰ, ਮਜ਼ਾ ਆ ਗਿਆ ਯਾਰ, ਨਜ਼ਾਰਾ ਆ ਗਿਆ। ਇਹ ਤੇਰੀ ਜਨਾਨੀ ਤੂੰ ਏਦਾਂ ਆਪਣੀ ਦੱਸ ਰਿਹਾ, ਤੇ ਜਿਹੜੇ ਤੇਰੇ ਯਾਰ ਦੋਸਤ ਹੋਣਗੇ, ਉਹ ਤੇਰੀ ਜਨਾਨੀ ਦੀ ਕੀ ਇੱਜ਼ਤ ਕਰਨਗੇ? ਜਿਹੜੇ ਆਹ ਵੀਡੀਓ ਵੇਖਣਗੇ ਤੇਰੇ ਯਾਰ ਨਾਲ ਦੇ, ਤੇਰੀ ਜਨਾਨੀ ਨੂੰ ਕੀ ਕਹਿਣਗੇ ਵੀ ਭਾਬੀ ਸਾਡੀ ਬਹੁਤ ਚੰਗੀ ਐ? ਸੋਚਣ ਵਾਲੀ ਗੱਲ ਐ ਵੀ ਤੂੰ ਆਪਣੀ ਜਨਾਨੀ ਦੀ ਕੀ ਇਮੇਜ ਬਣਾ ਰਿਹਾ, ਯਾਰਾਂ ਦੋਸਤਾਂ ਦੇ ਵਿੱਚ ਕੀ ਇੱਜ਼ਤ ਬਣਾ ਰਿਹਾ ਉਹਦੀ, ਵੀ ਮੇਰੀ ਜਨਾਨੀ ਐ ਜਿਹੜੀ ਵੀ ਮੇਰੇ ਨਾਲ ਏਦਾਂ ਮਤਲਬ ਵੀ ਕਰਦੀ ਐ। ਚੱਲ ਤੇਰੇ ਨਾਲ ਤੇ ਕਰਦੀ ਐ, ਤੇ ਲੋਕਾਂ ਦਾ ਕਾਹਨੂੰ ਮੂਡ ਖਰਾਬ ਕਰਨ ਡਿਆ? ਉਹਨਾਂ ਦਾ ਕਾਹਨੂੰ ਮੂਡ ਬਣਾ ਰਿਹਾ? ਓ ਭਰਾਵਾ, ਤੇਰੀ ਜਨਾਨੀ ਐ, ਤੂੰ ਤੇ ਭੈਣ ਚੋ ਉੱਥੇ ਸ਼ਰੇਆਮ ਹੀ ਫਿਲਮ ਬਣਾ ਤੀ ਦੀ ਐ। ਕੋਈ ਸ਼ਰਮ ਕਰ ਲੋ। ਲੋਕਾਂ ਦੇ ਘਰਾਂ ਦੇ ਵਿੱਚ ਨਾ ਫੋਨ ਆ, ਬੱਚੇ ਚਲਾਉਂਦੇ ਅੱਜ ਕੱਲ੍ਹ, ਉਹਨਾਂ ਦੇ ਸਾਹਮਣੇ ਵੀ ਇਹ ਵੀਡੀਓ ਆਂਦੀ ਹੋਣਗੀ। ਇਹੋ ਜਿਹੀਆਂ ਵੀਡੀਓ ਜਿਹੜੀਆਂ ਤੂੰ ਬਣਾ ਰਿਹਾ, ਸਾਰਿਆਂ ਦੇ ਫੋਨਾਂ 'ਚ ਚੱਲ ਜਾਂਦੀਆਂ, ਭਾਵੇਂ ਤੈਨੂੰ ਕੋਈ ਫੋਲੋ ਕਰੇ ਚਾਹੇ ਨਾ ਕਰੇ, ਪਰ ਇਹ ਵੀਡੀਓ ਤੇਰੀਆਂ ਸਾਰਿਆਂ ਦੇ ਫੋਨਾਂ 'ਚ ਜਾਂਦੀਆਂ ਪਈਆਂ। ਉਦਾਂ ਤੂੰ ਸਿਰ ਤੇ ਪਰਨਾ ਬੰਨ੍ਹਿਆ ਹੁੰਦਾ, ਉਦਾਂ ਤੁਸੀਂ ਮਤਲਬ ਵੀ ਸਰਦਾਰ ਬਣੇ ਹੋ, ਤੇ ਗੰਦ ਤੂੰ ਪਾਇਆ ਦਾ ਸਿਰੇ ਦਾ। ਕੀ ਯਾਰ ਭੈਣ ਚੋ, ਕਿੱਦਾਂ ਦੀ ਸੋਚ ਹੋ ਗਈ ਹੈ ਲੋਕਾਂ ਦੀ ਵੀ ਆਪਣੀ ਜਨਾਨੀ ਨੂੰ ਲੋਕ ਵੇਖੋ ਵੀ ਏਦਾਂ, ਮਤਲਬ ਇਹ ਚੀਜ਼ ਆ ਵੀ ਜਨਾਨੀ ਲੋਕਾਂ ਅੱਗੇ ਪੇਸ਼ ਕਰ ਰਹੇ ਆ ਲੋਕ ਵੀਡੀਓ ਬਣਾ ਬਣਾ ਕੇ। ਏਦਾਂ ਦੀਆਂ ਵੀਡੀਓ ਬਣਾ ਰਹੇ ਆ ਵੀ ਵੇਖ ਕੇ ਸਾਲਾ ਵੇਖਣ ਵਾਲੇ ਨੂੰ ਸ਼ਰਮ ਆ ਜੇ, ਪਰ ਇਹਨਾਂ ਨੂੰ ਸ਼ਰਮ ਨਹੀਂ ਆਂਦੀ ਦੱਲਿਆਂ ਨੂੰ। ਪਤਾ ਨਹੀਂ ਇਹਨਾਂ ਨੇ ਅਜੇ ਵਿਊ ਵਾਸਤੇ, ਪੈਸਿਆਂ ਖਾਤਰ ਅਜੇ ਇਹਨਾਂ ਨੇ ਜਨਾਨੀਆਂ ਵੀ ਰੋਡ ਦੇ ਉੱਤੇ ਖੜੀਆਂ ਕਰਨੀਆਂ। ਜਦੋਂ ਇਹ ਸੋਸ਼ਲ ਮੀਡੀਆ ਬੰਦ ਹੋ ਗਿਆ ਨਾ, ਇਹਨਾਂ ਨੇ ਇੱਥੇ ਵੇਖਿਓ ਤੁਸੀਂ ਵੀ ਲਾਈਟਾਂ ਉੱਤੇ ਖੜੀਆਂ ਕਰਨੀਆਂ ਇਹਨਾਂ ਨੇ। ਤੇ ਬਾਕੀ ਜੇ ਕਿਤੇ ਤੈਨੂੰ ਲੱਗਦਾ ਵਾ ਵੀ ਤੂੰ ਕਿਤੇ ਮੈਨੂੰ ਵੇਖਣਾ ਚਾਹਨਾ, ਮਿਲਣਾ ਚਾਹਨਾ, ਤੇ ਮੈਨੂੰ ਕਰ ਦੀਂ ਮੈਸੇਜ, ਕਮੈਂਟ ਕਰ ਦੀਂ। ਇੰਸਟਾਗ੍ਰਾਮ ਤੇ ਤੈਨੂੰ ਮੈਸੇਜ ਕੀਤੇ ਦੇ ਆ ਮੈਂ, ਨਹੀਂ ਤੇ ਆਹ ਚੈੱਕ ਕਰ ਲੈ ਵੀ ਸਕਰੀਨਸ਼ਾਟ ਮੈਂ ਤੈਨੂੰ ਲਾ ਦਿੰਨਾ, ਮੈਸੇਜ ਕੀਤੇ ਦਾ ਤੈਨੂੰ ਮੈਂ। ਜੇ ਤੇਰਾ ਬੜਾ ਤੈਨੂੰ ਲੱਗਦਾ ਨਾ ਵੀ ਤੈਨੂੰ ਵੀ ਹਾਂ ਵੀ ਤੂੰ ਬਦਮਾਸ਼ ਆ ਬੜਾ, ਜਾਂ ਤੇਰੀ ਜਨਾਨੀ ਬੜੀ ਬਦਮਾਸ਼ ਆ, ਤੇ ਕਰ ਦੀਂ ਮੈਸੇਜ, ਉਹ ਵੀ ਵਹਿਮ ਕੱਢ ਦਾਂਗੇ ਤੇਰਾ, ਜਿਹੜਾ ਤੂੰ ਗੰਦ ਪਾਇਆ ਦਾ ਨਾ ਇੱਥੇ। ਤੈਨੂੰ ਅਜੇ ਪਿਆਰ ਨਾਲ ਸਮਝਾ ਰਿਹਾ, ਅਜੇ ਤੈਨੂੰ ਮੈਂ ਕੋਈ ਗਾਲ ਨਹੀਂ ਕੱਢ ਰਿਹਾ।
ਤੇ ਅਜੇ ਵੀ ਹਟ ਜਾ, ਟਾਈਮ ਹੈਗਾ। ਤੁਸੀਂ ਬਹੁਤ ਜ਼ਿਆਦਾ ਗੰਦ ਪਾਤਾ ਸਮਾਜ ਦੇ ਵਿੱਚ। ਇਹ ਜਿਹੜੇ ਕੰਮ ਤੁਸੀਂ ਫੜੇ ਦੇ ਨਾ, ਇਹ ਆਪਣੇ ਕੰਮ ਪ੍ਰਾਈਵੇਟ ਰੱਖੋ ਆਪਣੇ। ਤੇ ਜੇ ਕਰਨੇ ਹੀ ਇਹੋ ਜਿਹੇ ਕੰਮ, ਜੇ ਆਪਣੀ ਜਨਾਨੀ ਇਹੋ ਕੰਮ 'ਚ ਹੀ ਲਾਣੀ ਹੈ ਨਾ, ਤੇ ਓਨਲੀ ਫੈਨਸ ਤੇ ਭੇਜ ਦੇ। ਉੱਥੇ ਇਹ ਕੰਮ ਖੁੱਲ੍ਹਾ ਚੱਲਦਾ, ਉੱਥੇ ਪੈਸੇ ਵੀ ਚੰਗੇ ਬਣ ਜਾਣੇ ਆ ਤੇਰੇ ਵਰਗੇ ਦੱਲੇ ਬੰਦੇ ਵਾਸਤੇ। ਕੀ ਤੇਰੇ ਮਾਂ ਪਿਓ ਤੇਰੀ ਵੀਡੀਓ ਵੇਖਦੇ ਹੋਣਗੇ, ਜਾਂ ਜਿਹੜੀ ਇਹਦੀ ਕੁੜੀ ਹੈ, ਜਿਹੜੀ ਇਹ ਤੇਰੀ ਜਨਾਨੀ ਹੈ? ਚਲੋ, ਇਹਨੇ ਤੇ ਆਪਣੇ ਤੁਸੀਂ ਛੱਡ ਦਿੱਤੇ ਨੇ ਅੱਗੇ ਪਿੱਛੇ ਸਾਰੇ ਹੀ। ਇਹ ਤੇ ਤੁਸੀਂ ਪਤਾ ਹੀ ਆ ਵੀ ਤੁਸੀਂ ਛੱਡ ਕੇ ਸਾਰਾ ਕੁਛ, ਤੇ ਜਨਾਨੀ ਤੇਰੀ ਸ਼ਕਲੋਂ ਲੱਭਣ ਡਈ ਆ ਵੀ ਕਿੰਨੀ ਕੁ ਸ਼ਰੀਫ ਹੈ। ਸ਼ਕਲ ਤੋਂ ਪਤਾ ਲੱਗ ਜਾਂਦਾ ਵੀ ਇਹ ਜੋ ਤੁਸੀਂ ਕੰਮ ਕਰਨ ਡਏ ਹੋ, ਤੁਹਾਡੀਆਂ ਵੀਡੀਓ ਪਿੰਡਾਂ ਤੱਕ, ਸ਼ਹਿਰਾਂ ਤੱਕ, ਬੱਚਿਆਂ ਤੱਕ, ਤੁਹਾਡੇ ਮਾਂ ਪਿਓ ਵੀ ਵੇਖਦੇ ਹੋਣਗੇ ਤੇ ਉਹ ਵੀ ਤੁਹਾਨੂੰ ਮਤਲਬ ਵਾਕਈ ਕਹਿੰਦੇ ਹੋਣ ਵੀ ਵਾਕਈ ਦੱਲੇ ਹੀ ਹੋ ਤੁਸੀਂ। ਮੇਰੇ ਹਿਸਾਬ ਨਾਲ ਤੇ ਜਿਹੜੇ ਸਹੀ ਮਾਂ ਪਿਓ ਆ ਤੇ ਉਹ ਤੁਹਾਨੂੰ, ਤੁਸੀਂ ਉਹਨਾਂ ਨੂੰ ਨਹੀਂ ਛੱਡਿਆ, ਉਹਨਾਂ ਨੇ ਤੁਹਾਨੂੰ ਛੱਡ ਕੇ ਬੜੀ ਵੱਡੀ, ਬਹੁਤ ਚੰਗਾ ਕੰਮ ਕੀਤਾ ਹੋਏਗਾ। ਲੱਖ ਲਾਹਨਤ ਹੈ ਯਾਰ। ਬਾਕੀ ਇਹੋ ਹੀ ਅੱਜ ਦੀ ਮੇਰੀ ਵੀਡੀਓ ਹੈ। ਤੇ ਜੇ ਵੀਡੀਓ ਵਾਕਈ ਇਹੋ ਜਿਹੇ ਦੱਲੇ ਬੰਦੇ ਜਿਹੜੇ ਆ, ਤੁਸੀਂ ਚਾਹੁੰਦੇ ਹੋ ਵੀ ਇਹੋ ਜਿਹੇ ਦੱਲਿਆਂ ਬੰਦਿਆਂ ਦੇ ਉੱਤੇ ਵੀਡੀਓ ਆਂਦੀ ਰਹੇ, ਤੇ ਬਸ ਮੈਂ ਇਹੋ ਚਾਹੁੰਦਾ ਵਾਂ ਵੀ ਦੱਬ ਕੇ ਇਹੋ ਜਿਹੇ ਲੋਕਾਂ ਨੂੰ ਰਿਪੋਰਟ ਕਰੋ, ਇਹਨਾਂ ਦੇ ਚੈਨਲ ਜਿਹੜੇ ਆ, ਇਹਨਾਂ ਦੇ ਅਕਾਊਂਟ ਆ ਬੰਦ ਹੋਣ। ਬਾਕੀ ਆਪਣੇ ਆਪਣੇ ਕਮੈਂਟ ਜ਼ਰੂਰ ਸਾਂਝੇ ਕਰਿਓ ਸਾਰੇ ਤੇ ਇਹਨਾਂ ਨੂੰ ਲਾਹਨਤਾਂ ਜ਼ਰੂਰ ਪਾਇਓ। ਤੇ ਇਹ ਜਿਹੜੇ ਦੱਲੇ ਆ ਮੇਰੀ ਵੀਡੀਓ ਵੇਖ ਰਹੇ ਆ, ਜਿਨ੍ਹਾਂ ਦੇ ਉੱਤੇ ਮੈਂ ਵੀਡੀਓ ਬਣਾਈ ਆ, ਤੇ ਇਹ ਵੀ ਆ ਕੇ ਕਮੈਂਟ ਪੜ੍ਹ ਲਿਓ ਮੇਰੇ ਵੀਡੀਓ 'ਚ ਵੀ ਤੁਹਾਡੀ ਕਿੰਨੀ ਕੁ ਇੱਜ਼ਤ ਕਰਦੇ ਆ ਲੋਕ ਦੱਬ ਕੇ। ਤੇ ਜੇ ਕੋਈ ਮੇਰੇ ਵੀਰ ਕੁਛ ਚੰਗਾ ਨਹੀਂ ਲਿਖ ਕੇ ਜਾ ਸਕਦੇ ਕਮੈਂਟਾਂ 'ਚ, ਇਹਨਾਂ ਨੂੰ ਚੰਗਾ ਨਹੀਂ ਬੋਲ ਕੇ ਜਾ ਸਕਦੇ, ਤੇ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ। ਧੰਨਵਾਦ।
ਝਾੜ ਪਾ ਦਿਆਂਗੇ, ਰਸ ਖਵਾ ਦਿਆਂਗੇ।